ਮੈਂ ਕਿਹਾ ਯਾਰ ਆਪਣੇ ਤਾਂ ਰੱਬ ਨੇ ਸਹੀ ਆ, ਇਕੱਲੀ ਲੱਤ ਹੀ ਆ, ਹੱਥ ਵਧੀਆ, ਜਨੂਨ ਦੇ ਦਿੱਤਾ ਵੀ ਜੀ ਕਰਦਾ ਹੁਣ ਖੇਡੀ ਚੱਲ ਗੁਰਵਿੰਦਰ, ਭਾਵੇਂ ਬੁੱਢਾ ਹੋਇਆ ਭਾਵੇਂ ਕਬੱਡੀ ਤਾਂ ਖੇਡੀ ਜਾਣੀ ਆਪਾਂ।
ਹਾਂ।
ਜਿਹੜੇ ਨਸ਼ੇ ਨੁਸ਼ੇ ਕਰਦੇ ਉਹ ਵੀ ਕਹਿੰਦੇ ਆ ਯਾਰ ਉਹ ਦੇਖ ਲਓ ਤੁਹਾਡੇ ਨਾਲ ਤਾਂ ਉਹੀ ਚੰਗਾ, ਮੈਂ ਇੱਕ ਲੱਤ ਲਾ ਕਬੱਡੀ ਖੇਡਦਾ, ਤੁਸੀਂ ਨਸ਼ੇ ਕਰਦੇ ਆ। ਮੈਂ ਹੈਂਡੀਕੈਪਟ ਆ, ਦੇਖੋ ਵੀ ਇੱਕ ਹੀ ਰੇਡਰ ਇੱਕ ਹੀ ਜਾਫੀ, ਅਸੀਂ 100-100 ਟੀਮ ਹਰਾ ਕੇ ਪਹਿਲੇ ਨੰਬਰ ਤੇ ਆਏ ਆ। ਇੱਥੇ ਕਹਿ ਦਿੰਦੇ ਆ ਦੋ ਲੱਤਾਂ ਵਾਲੇ 84 ਟੀਮਾਂ ਹਰਾਤੀਆਂ, ਐ ਹਰਾਤੀਆਂ, ਅਸੀਂ ਦੋਵਾਂ ਨੇ ਸਾਰੀਆਂ ਤੋੜਤੀਆਂ ਬਈ, ਤਕੜੀਆਂ ਤਕੜੀਆਂ ਜਿਹੜੀਆਂ ਆਪਦੇ ਆਪ ਨੂੰ ਖੱਬੀ ਖਾਨ ਕਹਿੰਦੀਆਂ ਸੀ, ਵਾਕਈ ਮੰਨਦੇ ਸੀ ਝੋਟੇ। ਮੇਰੀ 1500 ਆਪਣੀ ਪੈਨਸ਼ਨ ਆਉਂਦੀ ਹੈ ਨਾ, ਮੰਨ ਲਾ 500 ਦੇ ਬਦਾਮ ਲਿਆਂਦੇ ਇੱਕ ਵਾਰੀ ਦੇ, ਦੂਜੀ ਵਾਰ ਦੇ 500 ਦਾ ਘਿਓ ਲਿਆਂਦਾ, 1000 ਘਰਦਿਆਂ ਨੂੰ ਦੇਤਾ, ਇੱਕ ਦਿਨ ਅਗਲੀ ਵਾਰ ਨੂੰ ਆਹ ਚੀਜ਼ ਲਿਆਵਾਂਗੇ ਇਹਦੇ ਵਿੱਚੋਂ।
ਹੂੰ।
ਐਂ ਖੁਰਾਕ ਹੋ ਰਹੀ ਹੈ ਪੂਰੀ ਬਈ ਦਿਲੋਂ। ਕੋਈ ਹਾਂ ਕੁਛ ਮੇਰੇ ਫਰੈਂਡ ਲਾ ਉਹਨਾਂ ਤੋਂ ਲੈ ਲੂ ਆਈਦਾ।
ਐਂ ਖਰਾਕ ਪੂਰੀ। ਹੂੰ।
ਉਹਨਾਂ ਨੇ ਲੱਭਣੇ ਹੁੰਦਾ ਵੀ ਇਹ ਕਿੱਥੋਂ ਡਿੱਗੂਗਾ ਥੱਲੇ, ਇਹਨੂੰ ਥੱਲੇ ਛੱਟ ਗਏ, ਇਹਨੂੰ ਥੱਲੇ। ਉਹ ਹੋ ਰਹੀ ਆ ਹੁਣ ਮੇਰੇ ਨਾਲ। ਲੱਤਾਂ ਖਿੱਚਣ ਵਾਲੇ ਪਹਿਲਾਂ ਹੀ ਹੁੰਦੇ ਆ ਜੀ। ਜ਼ਿੰਦਗੀ 'ਚ ਇੱਕ ਮੈਂ ਸੋਚ ਲਿਆ ਵੀ 100 ਬੰਦਾ ਨਾ, ਜੇ ਤੂੰ ਇੱਕ ਕੰਮ ਚੰਗਾ ਕਰਨ ਲੱਗ ਗਿਆ, ਉਹਦੇ ਪਿੱਛੇ 10 ਜਣੇ ਲੱਤਾਂ ਖਿੱਚਣ ਵਾਲੇ ਖੜੇ ਆ ਆਪਣੇ। ਤੂੰ ਘਰ ਦੇ ਮੇਰੇ ਹਾਲਾਤ ਵਿੱਚ ਨਹੀਂ, ਇੱਥੇ ਗੁਰਵਿੰਦਰ ਨਹੀਂ ਹੋਣਾ ਚਾਹੀਦਾ ਸੀ। ਜੇ ਹਿਸਾਬ ਨਾਲ ਇਹਦਾ ਨਾਂ ਇੰਡਸਟਰੀ 'ਚ ਇਹਨੂੰ ਲੋਕ ਜਾਣਦੇ ਆ, ਘਰ ਨਹੀਂ ਕੰਮ ਡਾਊਨ ਆ ਬਈ।
ਉਹ ਚੀਜ਼ਾਂ ਤੋੜਦੀਆਂ ਅੰਦਰੋਂ ਅੰਦਰ।
ਉਹ ਤੋੜਦੀਆਂ ਯਾਰ ਬਈ, ਮੇਰਾ ਬੁੱਢਾ ਹੋ ਗਿਆ ਬਾਪੂ, ਬੁੱਢਾ ਹੋ ਗਈ ਬੇਬੇ, ਘਰ ਹਜੇ ਯਾਰ ਉੱਥੇ ਦਾ ਉੱਥੇ ਹੀ ਖੜਾ।
ਹੂੰ।
ਇਹ ਚੀਜ਼ਾਂ ਤੋੜ ਰਹੀਆਂ ਮੈਨੂੰ ਬਸ।
ਜਾਂ ਵੀ ਇਹਦੇ ਨਾਲ ਹੀ ਕਰਦੇ।
ਹਾਂਜੀ ਬਈ, ਭੱਜਣਾ ਆਪਾਂ ਦਿੰਦੇ ਨਹੀਂ ਸੁੱਖ ਨਾਲ। ਚੀਚੀ ਫੜਾਈ ਬਹੁਤ ਆਏ ਬਾਈ, ਦਿਲੋਂ ਮੈਂ ਕਹਿ ਰਿਹਾ ਬਸ ਬਸ ਉੱਥੇ ਹੀ ਫੜ ਲੈਣਾ ਆਪਾਂ ਬੰਦਾ, ਰੱਸਾ ਵੀ ਤਾਂ ਚੜ੍ਹ ਜਾਈਦਾ, ਆਪਾਂ ਦੋਵਾਂ ਤੇ ਵੀ ਚੜ੍ਹ ਜਾਈਦਾ, ਇੱਕ ਤੇ ਵੀ ਚੜ੍ਹ ਜਾਈਦਾ।
ਸ਼ਿਕਵਾ ਰੱਖਿਆ ਰੱਬ ਤੋਂ ਕੋਈ?
ਰੱਬ ਤੋਂ ਰੱਖੇ ਆ ਬਾਬਾ ਵੀ ਤੂੰ ਲੱਤ ਦੇ ਦਿੰਦਾ ਸ਼ਾਇਦ ਮੈਂ ਤੂੰ ਵੱਡਾ ਪਲੇਅਰ ਹੁੰਦਾ। ਬਾਬਾ ਕਹਿੰਦਾ ਇਹ ਤੇਰੇ 'ਚ ਕੀੜਾ ਨਹੀਂ ਹੋਣਾ ਸੀ ਫਿਰ ਤੇਰੇ 'ਚ ਕਬੱਡੀ ਵਾਲਾ। ਦਿਲੋਂ ਨਾ ਗਰੀਬ ਹੋਵੇ, ਘਰੋਂ ਬੇਸ਼ੱਕ ਦੀ ਸੜਕ ਤੇ ਕੁੱਲੀ ਪਾ ਕੇ ਰਹਿੰਦਾ ਹੋਵੇ, ਆਹ ਦਿਲ ਬਹੁਤ ਤਕੜਾ ਰੱਖਣਾ ਪੈਂਦਾ, ਸਭ ਕੁਛ ਸਹਿਣਾ ਪੈਂਦਾ, ਸਭ ਕੁਛ ਸੁਣਨਾ ਪੈਂਦਾ ਲੋਕਾਂ ਤੋਂ।
ਹੂੰ। ਪਾਥੀ ਜਿੱਡਾ ਦਿਲ ਰੱਖਣਾ ਪੈਂਦਾ, ਕਹਿੰਦੇ ਗਾਹਾਂ ਦਾ ਪਤਾ ਨਹੀਂ ਕਿੱਧਰ ਵਗਾ ਕੇ ਮੇਰੇ ਡਰ ਡੁਰ ਨਹੀਂ ਲੱਗਿਆ ਕਦੇ?
ਨਾ ਬਈ ਕਦੇ ਵੀ ਨਹੀਂ, ਨਾ ਨਾ ਕਦੇ ਵੀ ਨਹੀਂ। ਡਰ ਤਾਂ ਪਤਾ ਹੀ ਨਹੀਂ ਬਾਬੇ ਨੇ ਮੇਰੇ ਕੀ ਦਿਮਾਗ 'ਚ ਪਾਤਾ, ਡਰ ਲੱਗਣ ਹੀ ਨਹੀਂ ਦਿੰਦਾ। ਮੈਨੂੰ ਪਤਾ ਮੈਥੋਂ ਓਪਨ ਵਾਲਾ ਪਲੇਅਰ ਬਣਿਆ ਨਹੀਂ ਜਾਣਾ ਬਈ, ਉਹਦੇ ਲਈ ਵਜਨ ਚਾਹੀਦਾ ਫੁੱਲ, ਘੱਟ ਤੋਂ ਘੱਟ 90-95 ਕਿੱਲੋ, ਇੱਕ ਲੱਤ 'ਤੇ 95, ਪੈਸਾ ਧੇਲਾ ਵੀ ਚਾਹੀਦਾ ਅਤੇ ਇੱਕ ਲੱਤ 'ਤੇ ਭਾਰ ਚੱਕਣਾ ਵੀ ਔਖਾ ਹੋ ਜੂ, 95 ਕਿੱਲੋ ਬਈ ਔਖਾ ਹੋ ਜਾਊਗਾ।
ਕਿਉਂ? ਪੈਸਾ ਧੇਲਾ ਵੀ ਬੜਾ ਚਾਹੀਦਾ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅਕਸਰ ਸਿਆਣਿਆਂ ਤੋਂ ਵੀ ਸੁਣਦੇ ਹਾਂ ਕਿ ਰੱਬ ਸਮਾਂ ਹਰੇਕ ਨੂੰ ਇੱਕੋ ਜਿਹਾ ਦਿੰਦਾ, ਹਰ ਇੱਕ ਦੇ ਕੋਲੇ 24 ਘੰਟੇ ਹੁੰਦੇ ਆ, ਪਰ ਜਜ਼ਬਾ, ਜਨੂਨ, ਹਿੰਮਤ ਮੈਨੂੰ ਲੱਗਦਾ ਇਹ ਰੱਬ ਹਰ ਇੱਕ ਨੂੰ ਇੱਕਸਾਰ ਜਿਹੜੀ ਉਹ ਨਹੀਂ ਦਿੰਦਾ। ਕਿਉਂਕਿ ਅਸੀਂ ਚੰਗਿਆਂ ਚੰਗਿਆਂ ਨੂੰ ਨਾ ਜਦੋਂ ਗੱਡੀ ਤੇ ਜਾਂਦੇ ਹਾਂ ਅਕਸਰ ਜਾਂ ਕਿਧਰੇ ਵੀ ਜਾਂਦੇ ਹਾਂ ਤਾਂ ਚੰਗਿਆਂ ਚੰਗਿਆਂ ਨੂੰ ਭੀਖ ਮੰਗਦਿਆਂ ਵੀ ਦੇਖਦੇ ਹਾਂ। ਚੰਗੇ ਚੰਗੇ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਸਭ ਕੁਝ ਹੁੰਦਾ, ਪਰ ਸਭ ਕੁਝ ਹੁੰਦਿਆਂ ਵੀ ਉਹ ਆਪਦੀਆਂ ਢੇਰੀਆਂ ਢਾਹ ਕੇ ਜਿਹੜਾ ਆ ਘਰੇ ਬੈਠ ਜਾਂਦੇ ਨੇ, ਜ਼ਿੰਦਗੀ ਤੋਂ ਨਿਰਾਸ਼ ਰਹਿੰਦੇ ਨੇ ਕਿ ਯਾਰ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਸਾਡਾ, ਤਾਂ ਹੁਣ ਕਰਾਂਗੇ ਕੀ, ਹੋਊਗਾ ਕੀ, ਲੋਕ ਹੁਣ ਸਾਡੇ ਕੋਈ ਨਾਲ ਨਹੀਂ ਆ। ਪਰ ਅੱਜ ਮੈਂ ਤੁਹਾਨੂੰ ਇੱਕ ਹਿੰਮਤ ਵਾਲੇ ਨੌਜਵਾਨ ਦੇ ਨਾਲ ਮਿਲਾਉਂਗਾ।
ਜੇਕਰ ਸਰੀਰਕ ਤੌਰ ਤੇ ਗੱਲ ਕਰਾਂ ਤਾਂ ਸਰੀਰਕ ਤੌਰ ਤੇ ਵੀਰ ਅਪਾਹਜ ਜ਼ਰੂਰ ਆ, ਪਰ ਮੈਂ ਇਹਨੂੰ ਅਪਾਹਜ ਨਹੀਂ ਮੰਨਦਾ। ਮੈਂ ਤਾਂ ਇਹ ਮੰਨਦਾ ਕਿ ਯਾਰ ਇਹੋ ਜਿਹੀ ਹਿੰਮਤ ਹਰੇਕ ਦੇ ਵਿੱਚ ਹੋਣੀ ਚਾਹੀਦੀ ਜਿੱਦਾਂ ਦੀ ਇਹਦੇ ਵਿੱਚ ਆ। ਮੇਰੇ ਨਾਲ ਵੀਰ ਗੁਰਵਿੰਦਰ ਆ। ਜੇ ਮੈਂ ਗੱਲ ਕਰੀਏ ਕਿ ਸਰੀਰਕ ਤੌਰ ਤੇ ਰੱਬ ਨੇ ਭਾਵੇਂ ਇਹਨਾਂ ਨੂੰ ਅਪਾਹਜ ਰੱਖਿਆ, ਪਰ ਮੈਨੂੰ ਲੱਗਦਾ ਸ਼ਾਇਦ ਇਹ ਨਹੀਂ ਸਮਝਦਾ ਕਿ ਮੈਂ ਸਰੀਰਕ ਤੌਰ ਤੇ ਅਪਾਹਜ ਹਾਂ, ਕਿਉਂਕਿ ਬਾਈ ਇਸ ਕੰਡੀਸ਼ਨ ਦੇ ਵਿੱਚ ਹਾਲਾਂਕਿ ਤੁਰਨ ਦੇ ਲਈ ਇੱਕ ਜਿਹੜੀ ਹੈਗਾ ਸੋਟੀ ਦਾ ਸਹਾਰਾ ਲੈਂਦੇ ਨੇ, ਤੇ ਇਸ ਕੰਡੀਸ਼ਨ ਦੇ ਵਿੱਚ ਵੀ ਲੰਬੇ ਸਮੇਂ ਤੋਂ ਬਾਈ ਹੋਰੇ ਕਬੱਡੀ ਖੇਡ ਰਹੇ ਨੇ। ਬਾਈ ਹੋਰਾਂ ਦੀਆਂ ਰੀਲਾਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵਾਇਰਲ ਹੁੰਦੀਆਂ ਬੜੀਆਂ ਦੇਖਦੇ ਹੋ। ਗੱਲਬਾਤ ਗੁਰਵਿੰਦਰ ਵੀਰ ਹੋਰਾਂ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਗੁਰਵਿੰਦਰ, ਕੀ ਹਾਲ ਚਾਲ ਹੈ? ਠੀਕ ਠੀਕ ਠਾਕ ਹੋ?
ਵਧੀਆ ਵੀਰ ਜੀ। ਹਾਂਜੀ ਬਾਰ ਭਰਾ ਜੀ ਵਧੀਆ ਜੀ।
ਅੱਛਾ, ਜਿਵੇਂ ਜੀ
ਜੱਸ ਬਾਈ ਦਾ ਮੈਂ ਬਾਲਾ ਫੈਨ ਆ ਜੀ, ਸਹੀ ਗੱਲ ਆ ਜੀ, ਕਿਉਂਕਿ ਮੈਂ ਜੱਸ ਬਾਈ ਨੂੰ ਮੈਂ ਦੇਖਿਆ ਸੀ ਇੰਟਰਵਿਊਆਂ ਕਰਦੇ ਆ ਵੱਡੇ ਵੱਡੇ ਪਲੇਅਰਾਂ ਦੀਆਂ।
ਹਾਂ ਹਾਂ
ਮੇਰਾ ਸੁਪਨਾ ਸੀ ਵੀ ਜੱਸ ਬਾਈ ਨੂੰ ਮੈਂ ਮਿਲੂੰਗਾ ਕਦੇ ਨਾ ਕਦੇ।
ਹਾਂ,
ਜੱਸ ਨੂੰ ਮੈਂ ਇੱਕ ਵਾਰੀ ਮੈਸੇਜ ਵੀ ਕੀਤੇ ਹੋਣਗੇ ਟਰੂ ਕਾਲਰ ਤੇ, ਪਰ ਜੱਸ ਨੇ ਰਿਪਲਾਈ ਨਹੀਂ ਕੀਤਾ।
ਪਤਾ ਨਹੀਂ ਲੱਗਿਆ ਹੁਣ।
ਰੀਲਾਂ ਦੇਖ ਲਈਆਂ ਮੇਰੀਆਂ ਜ਼ਰੂਰ ਬਾਈ ਨੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬਾਈ, ਜਿਉਂਦਾ ਰਹੇ ਬਾਈ ਗੁਰਦਾਸ ਜਿਹਨੇ ਜ਼ਰੂਰ ਆਪਾਂ ਨੂੰ ਮਿਲਾਤਾ ਬਾਈ।
ਹਾਂ ਹਾਂ
ਦਿਲੋਂ ਸਲਾਮ ਆ ਬਾਈ ਨੂੰ, ਆਪਣਾ ਜਿੰਦ ਜਾਨ ਆਪਣੀ, ਆਪਣੇ ਲਈ ਹਰੇਕ ਲਈ ਮਸੀਹਾ ਬੰਦਾ ਗੁਰਦਾਸ ਬਾਈ, ਤੇ ਜਿਹਨੇ ਤੈਨੂੰ ਮਿਲਾਤਾ।
ਹਾਂ ਹੂੰ ਹੂੰ ਹੂੰ, ਕਿਆ ਬਾਤ ਹੈ। ਅੱਛਾ, ਮੈਨੂੰ ਇੱਕ ਚੀਜ਼ ਦੱਸ, ਜਿਵੇਂ ਮੈਂ ਗੱਲ ਕਰੀ ਆ ਗੁਰਵਿੰਦਰ ਕਿ ਮਤਲਬ ਰੱਬ ਨਾ ਸਮਾਂ ਤਾਂ ਹਰੇਕ ਨੂੰ ਦਿੰਦਾ ਇੱਕੋ ਜਿਹਾ, ਵੀ 24 ਘੰਟੇ ਹਰ ਇੱਕ ਕੋਲੇ ਹੁੰਦੇ ਆ, ਪਰ ਇੰਨੀ ਹਿੰਮਤ ਯਾਰ, ਕਿਉਂਕਿ ਇੱਥੇ ਤਾਂ ਅਸੀਂ ਚੰਗੇ ਭਲੇ ਨੂੰ ਭੀਖ ਮੰਗਦੇ ਦੇਖ ਲੈਂਦੇ ਹਾਂ ਅਕਸਰ, ਆ ਮੋੜ ਤੇ ਤੁਸੀਂ ਵੀ ਆਏ ਹੋਵੋਗੇ, ਚੰਗੇ ਭਲੇ ਫਿਰਦੇ ਹੁੰਦੇ ਆ।
ਹਾਂ ਬਾਈ। ਹਾਂਜੀ ਬਾਈ।
ਇੰਨੀ ਹਿੰਮਤ ਯਾਰ ਕਿ ਚਲੋ ਰੱਬ ਨੇ ਭਾਵੇਂ ਅਪਾਹਜ ਕਰਤਾ, ਪਰ ਫਿਰ ਵੀ ਕੌਡੀ ਖੇਡਣੀ ਆ।
ਹਾਂਜੀ ਬਾਈ ਜੀ, ਮੈਂ ਸ਼ਾਇਦ ਆਮ ਹੀ ਵੀਡੀਓ ਦੇਖ ਰਹਿੰਦਾ ਇੰਸਟਾਗ੍ਰਾਮ ਸੋਸ਼ਲ ਮੀਡੀਆ 'ਤੇ ਬਈ ਵੱਡਿਆਂ ਵੱਡਿਆਂ ਦੀਆਂ, ਕਿਉਂਕਿ ਨਾ ਜਿਹੜੇ ਆਪਣੇ ਨਾਲ ਚੱਲ ਕੌਡੀ ਖੇਡਦੇ ਆ, ਜਿਹੜੇ ਲੋਕ ਬਾਹਰ ਆ ਨਾ ਬਾਹਰ, ਉਹ ਲੱਤਾਂ ਲਵਾ ਕੇ ਤੁਸੀਂ ਆਮ ਹੀ ਦੇਖਦੇ ਆ, ਉਹ ਸਟੰਟ ਕਰਦੇ ਆ ਜਾਂ ਦੌੜਿੰਗ ਕਰਦੇ ਆ, ਪਹਿਲੇ ਫਸਟ ਸੈਕਿੰਡ 'ਤੇ ਆਉਂਦੇ ਆ।
ਹੂੰ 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 ਵੱਖੋ ਸਟੰਟ ਕਰਦੇ ਆ। ਹੂੰ, ਦੌੜ, ਹਾਂ। ਹੂੰ
ਉਹਨਾਂ ਨੂੰ ਦੇਖ ਕੇ ਮੈਂ ਕਿਹਾ ਯਾਰ ਆਪਣੇ ਤਾਂ ਰੱਬ ਨੇ ਸਹੀ ਆ, ਇਕੱਲੀ ਲੱਤ ਹੀ ਆ, ਹੱਥ ਵਧੀਆ।
ਹੂੰ
ਕਿਉਂਕਿ ਅਤੇ ਆਪਣੇ ਨੇੜੇ ਜੰਡ ਸਾਹਿਬ ਆ ਮਾਨ ਮਰਾੜਾਂ ਕੋਲੇ, ਉੱਥੇ ਬਾਈ ਸੋਨੀ ਮਾਨ ਮਰਾੜ ਕੈਂਪ ਲੱਗਾ ਜੀ ਬਾਈ ਮਣੀ ਜਲਾਲ ਵਾਲੇ ਦਾ, ਕਿਉਂਕਿ ਚੰਗੇ ਪਲੇਅਰਾਂ ਦਾ ਕੈਂਪ ਲਾਉਂਦਾ ਮਣੀ ਜਲਾਲ ਬਾਈ, ਆਪਣਾ ਉਸਤਾਦ ਆ।
ਹੂੰ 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 ਹੂੰ
ਉਹਨੇ ਆਪਾਂ ਨੂੰ ਮੋਟੀਵੇਟ ਇਹੋ ਜਿਹਾ ਕੀਤਾ।
ਹੂੰ।
ਉਹਦੇ ਕੋਲ ਮੈਂ 50 ਦਿਨ ਸੁਬਾਹ ਸ਼ਾਮ ਸਾਈਕਲ 'ਤੇ 3-4 ਕਿਲੋਮੀਟਰ ਵੱਟ ਜਾਂਦਾ ਹੁੰਦਾ ਸੀ ਬਾਈ।
ਅੱਛਾ, ਸਾਈਕਲ ਤੇ?
ਸਾਈਕਲ 'ਤੇ, ਸਾਈਕਲ ਵਧੀਆ ਚਲਾ ਲੈਂਦਾ।
ਹਾਂ।
ਸੁਬਾਹ 50 ਦਿਨ ਬਾਈ ਬੈਠਾ, ਇੰਨਾ ਕਿ ਵੀ ਉਹਦੇ ਆਪਾਂ ਫੈਨ ਆ, ਵੀ ਆਪਣਾ ਗੁਰੂ ਆ ਇੱਕ ਹਿਸਾਬ ਦਾ, ਆਪਣੇ ਲਈ ਰੱਬ ਬਣ ਕੇ ਆਇਆ ਆਪਣੀ ਜ਼ਿੰਦਗੀ 'ਤੇ, ਆਪਣਾ ਚੇਂਜ ਹੋ ਗਿਆ ਸਾਰਾ ਕੁਝ।
ਹੂੰ ਹੂੰ। ਕਿੰਨਾ ਸਮਾਂ ਹੋ ਗਿਆ ਕਬੱਡੀ ਖੇਡਦੇ ਨੂੰ, ਕਿੰਨਾ ਟਾਈਮ ਹੋ ਗਿਆ?
5-6 ਸਾਲ ਹੋ ਗਏ ਬਾਈ।
5-6 ਸਾਲ ਤੋਂ ਕਬੱਡੀ ਜਿਹੜੀ ਕੰਟੀਨਿਊ ਆ, ਤੇ ਫਿਰ ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਹਾਂਜੀ ਬਾਈ। ਕੋਈ ਨਹੀਂ ਬਾਈ ਜੀ, ਕੋਈ ਨਹੀਂ, ਕੁਛ ਵੀ ਨਹੀਂ ਆ ਰਿਹਾ ਬਾਈ, ਉੱਤੋਂ ਹਿੰਮਤ ਮਿਲ ਰਹੀ ਆ।
ਅੱਛਾ, ਹਾਂ
ਲੋਕਾਂ ਨੂੰ ਮੈਨੂੰ ਵੇਖ ਕੇ ਜਨੂੰਨ ਆਉਂਦਾ ਵੀ ਹਾਏ ਜੇ ਇਹ ਖੇਡ ਸਕਦਾ ਆਪਾਂ ਵੀ ਖੇਡੀਏ।
ਹਾਂ
ਲੋਕਾਂ ਨੂੰ ਜਿਹੜੇ ਨਸ਼ੇ ਨੁਸ਼ੇ ਕਰਦੇ ਉਹ ਵੀ ਕਹਿੰਦੇ ਆ ਯਾਰ ਉਹ ਦੇਖ ਲਓ ਤੁਹਾਡੇ ਨਾਲ ਤਾਂ ਉਹੀ ਚੰਗਾ, ਮੈਂ ਇੱਕ ਲੱਤ ਲਾ ਕੌਡੀ ਖੇਡਦਾ, ਤੁਸੀਂ ਨਸ਼ੇ ਕਰਦੇ ਆ।
ਹੂੰ ਹਾਂ ਹਾਂ ਹਾਂ
ਦੇਖੋ ਬਾਈ ਜੀ, ਨਹੀਂ ਤਾਂ ਤੂੰ ਵੀ ਰੱਖੋ। ਹਰੇਕ ਬੰਦਾ ਕਹਿ ਰਿਹਾ ਕੀ ਫਾਇਦਾ, ਉਹ ਦੇਖ ਲਓ ਤੁਹਾਡੇ ਨਾਲ ਤਾਂ ਉਹੀ ਚੰਗਾ ਬੰਦਾ।
ਤੇ ਸੁੱਖ ਨਾਲ ਬਈ ਵਧੀਆ ਸਪੋਰਟ ਹੋ ਰਹੀ ਆ ਬਾਬੇ ਦੀ ਕਿਰਪਾ ਨਾਲ।
ਤੇ ਖਿਡਾਰੀ ਫਿਰ ਜਿਹੜੇ ਆ ਉਹ ਵੀ ਚੰਗੇ ਕਰਦੇ ਆ ਖਿਡਾਰੀ?
ਹਾਂਜੀ ਬਈ ਹਾਂਜੀ, ਚੰਗੇ ਚੰਗੇ ਵਧੀਆ ਪਲੇਅਰਾਂ ਨਾਲ ਆਪਣੀ ਵਧੀਆ ਜਾਣਦੇ ਆਪਾਂ ਨੂੰ ਵੀ ਉਹ ਗੁਰਵਿੰਦਰ ਐਲ ਪਿੰਡ ਤੋਂ ਜਿੰਨੇ ਵੀ ਆ।
ਹੂੰ ਹੂੰ ਹੂੰ
ਇੱਕ ਨੂੰ ਬੰਦੇ ਨੂੰ ਕਹਿਣਾ ਪੈਂਦਾ ਵੀ ਉਹ ਕੌਣ ਆ, ਮੈਂ ਫੋਟੋ ਖਿਚਾਉਣ ਜਾਵਾਂ ਆਮ ਖਿਡਾਰੀ ਨਾਲ, ਉਹ ਗੁਰਵਿੰਦਰ ਕੀ ਹਾਲ ਆਇਆ ਤੂੰ।
ਹੂੰ
ਇੱਕ ਬੰਦੇ ਨੂੰ ਕਹਿਣਾ ਪੈਂਦਾ ਵੀ ਫੋਟੋ ਖਿਚਾ ਲਾ, ਅਗਲੇ ਨੇ ਇੱਕ ਬੰਦੇ ਨੇ ਆਪਣਾ ਨਾਂ ਲੈ ਕੇ ਤੈਨੂੰ ਬਈ ਦੱਸ ਬਈ ਆਇਆ ਦੱਸ ਯਾਰ ਤੂੰ ਬੈਠ ਮੇਰੇ ਕੋਲੇ। ਇੱਕ ਨੂੰ ਯਾਰ ਮੈਂ ਜਾਣਦਾ ਨਹੀਂ।
ਕਦੇ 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 ਫਿਰ ਆਪਦੇ ਆਪ ਨੂੰ ਨਹੀਂ ਲੱਗਿਆ ਕਿ ਯਾਰ ਵੀ ਜੇਕਰ ਮੈਂ ਵੀ ਸ਼ਾਇਦ ਸੰਪੂਰਨ ਹੁੰਦਾ ਤਾਂ ਕੁਝ ਗੱਲ ਹੋਰ ਹੁੰਦੀ? ਲੱਗਿਆ ਕਦੇ ਇਹ ਚੀਜ਼ ਘਾਟ ਮਹਿਸੂਸ ਹੋਈ ਕਦੇ?
ਹੁੰਦੀ ਤਾਂ ਹੈਗੀ ਆ ਬਈ, ਸ਼ਾਇਦ ਮੈਂ ਕਿਹਾ ਫਿਰ ਸ਼ਾਇਦ ਆਪਣਾ ਨਾਂ ਨਾ ਹੁੰਦਾ ਜੀ, ਇਹ ਵੀ ਗੱਲ ਨਾਲ ਆ ਜੀ, ਫਿਰ ਆਪਾਂ ਸ਼ਾਇਦ ਇਹ ਰਾਹ ਹੀ ਨਾ ਆਉਂਦੇ, ਇਹ ਵੀ ਗੱਲ।
ਹਾਂ ਹਾਂ। ਅੱਛਾ, ਹਿੰਮਤ ਮਿਲਦੀ ਕਿੱਥੋਂ, ਇੰਨਾ ਜਨੂਨ? ਹਾਲਾਂਕਿ ਤੁਸੀਂ ਕਿਹਾ ਕਿ ਮੈਂ ਬਾਹਰਲਿਆਂ ਦੀਆਂ ਵੀਡੀਓ ਜਿਹੜੀਆਂ ਦੇਖੀਆਂ, ਠੀਕ ਆ, ਚਲੋ ਕਈ ਵਾਰੀ ਬੰਦਾ ਹੁੰਦਾ ਨਾ, ਕਿਉਂਕਿ ਜਦੋਂ ਕੋਈ ਚੀਜ਼ ਇੱਕ ਫਿਲਮਾਇਆ ਜਾਂਦਾ ਹੁੰਦਾ ਸਾਡੇ ਸਾਹਮਣੇ 5-10 ਮਿੰਟਾਂ ਦੇ ਲਈ, 15 ਮਿੰਟ, 20 ਮਿੰਟ, ਅੱਧਾ ਘੰਟਾ ਇਫੈਕਟ ਕਰਦਾ ਸਾਡੇ ਦਿਮਾਗ ਤੇ, ਸੋਚ ਲੈਂਦੇ ਕਿ ਨਹੀਂ ਯਾਰ ਮੈਂ ਵੀ ਆਹ ਕਰੂੰਗਾ, ਹਨਾ, ਬਹੁਤ ਕੁਝ ਦੇਖਦੇ ਆ ਜਦੋਂ ਤਾਂ, ਪਰ ਉਹ ਫਿਰ ਜਨੂਨ ਇੰਨਾ ਕਿੱਥੋਂ ਆਉਂਦਾ ਕਿ ਨਹੀਂ ਯਾਰ ਕੋਈ ਨਹੀਂ ਕਰੂੰ?
ਨੂੰ ਬਈ ਮੈਨੂੰ ਕਬੱਡੀ ਲਈ ਊਂ ਹੀ ਵਾਧੂ ਆ ਬਈ।
ਹੂੰ
ਇੱਕ ਮੈਨੂੰ ਘਰੋਂ ਮੇਰੀ ਸਿਸਟਰ ਆ ਛੋਟੀ, ਇੱਕ ਮੇਰੀ ਮਾਂ, ਪਾਪੇ ਤੋਂ ਬਿਨਾਂ ਸਾਰੀ ਇੱਕ ਮਾਂ ਅਤੇ ਸਿਸਟਰ ਮੈਨੂੰ ਫੁੱਲ ਸਪੋਰਟ ਕਰ ਰਹੇ ਆ ਬਈ।
ਹੂੰ ਹੂੰ ਹੂੰ
ਆਪਣੇ ਪਿੰਡ 2 ਤਰੀਕ ਨੂੰ ਟੂਰਨਾਮੈਂਟ ਆ, ਅਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਟੂਰਨਾਮੈਂਟ ਕਰਾਉਣਾ ਆਪਣੇ ਪਿੰਡ, ਕਹਿੰਦੀਆਂ ਬਈ ਆਪਣਾ ਘਰ ਦੇਖ ਲੈ ਤੂੰ ਕਿਹੋ ਜਿਹਾ, ਅਤੇ ਤੂੰ ਨਾ ਇਸ਼ਕ ਚੱਕ ਵੀ ਆਪਣੇ ਤਾਂ ਨਾ ਆ ਨਾ ਘਰ ਵੇਚਣਾ ਪੈ ਜਾਣਾ, ਜਿਹੜੇ ਪਲੇਅਰ ਵਾਲੇ ਉਹਨਾਂ ਨੂੰ ਪੈਸੇ ਕਿੱਥੋਂ ਦਊਂਗਾ ਤੂੰ।
ਹੂੰ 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 ਹਾਂ
ਮੈਂ ਕਿਹਾ ਕੋਈ ਨਹੀਂ ਹੁੰਦਾ, ਮੈਂ ਕਰਾਉਣਾ ਤਾਂ ਕਰਾਉਣਾ ਹੀ ਆ।
ਹਾਂ।
ਚਲੋ ਕਹਿੰਦੀ ਮਾਂ ਕਹਿੰਦੀ ਲਾ ਪੈਰੀ ਹੱਥ ਚੱਲ ਕਰ ਗਰਾਈ।
ਅੱਛਾ।
ਸੁੱਖ ਨਾਲ ਪਹਿਲੇ ਦਿਨ ਗਏ, ਕਿਸੇ ਨੇ ਜਵਾਬ ਨਹੀਂ ਦਿੱਤਾ, ਪਿੰਡ ਆਪਣਾ ਦਾ ਫੁੱਲ ਸਪੋਰਟ ਆਪਾਂ ਨੂੰ।
ਤੇ ਫਿਰ ਜਿਵੇਂ ਜਿਵੇਂ ਮਾਪਿਆਂ ਨੇ ਵੀ ਗੱਲ ਕਰੀ, ਤੇ ਫਿਰ ਘਰ ਦਾ ਖਰਚਾ ਵਰਚਾ ਫਿਰ ਇਹ ਕਿਵੇਂ ਪੂਰਾ ਹੁੰਦਾ? ਆਪ ਹੋਰ ਵੀ ਕੋਈ ਕੰਮ ਕਰਦੇ ਹੋ, ਇਕੱਲੀ ਕਬੱਡੀ ਖੇਡਦੇ ਹੋ?
ਬਈ ਹੋਰ ਮੈਂ ਕੁਛ ਨਹੀਂ ਕਰ ਰਿਹਾ, ਸਟੱਡੀ ਕਰ ਰਿਹਾ ਬਈ।
ਹਾਂ।
ਗੁਰਦਾਸ ਨੇ ਲਵਾਉਣਾ ਮੈਨੂੰ ਪਲੱਸ 2 'ਚ ਇੱਕ ਵਾਰੀ ਕਰ ਲਈ ਆ ਬਈ, ਉਹ 'ਚ ਇੱਕ ਤਾਂ ਨੰਬਰ ਘੱਟ ਆ, ਇੱਕ ਮੇਰੀ ਮੈਨੂੰ ਲੱਗਦਾ ਹਿਸਟਰੀ 'ਚੋਂ ਰੀਪੀਆਰ ਆ।
ਅੱਛਾ, ਸਟੱਡੀ ਕਰ। ਹੂੰ ਹੂੰ।
ਦੇਖੋ ਰੀਪੀਆਰ ਵੇਖੋ ਪਲੇਅਰ ਬੰਦੇ ਦੀ ਕਿਹਦੇ 'ਚ।
ਹੋਰ ਕੰਮ ਨਹੀਂ ਕਰਦੇ ਕੋਈ ਫਿਰ?
ਹੋਰ ਕੁਛ ਨਹੀਂ ਕਰ ਰਿਹਾ ਬਈ।
ਤੇ ਫਿਰ ਖੁਰਾਕ ਖਰੂਕ ਦਾ ਕਿਵੇਂ ਪੂਰਾ ਹੁੰਦਾ ਬਾਈ?
ਖੁਰਾਕ ਦਾ ਮੇਰੀ ਮਾਂ ਜਿਉਂਦੀ ਰਵੇ ਜੀ, ਅਤੇ ਇੱਕ ਮੇਰੀ ਸਿਸਟਰ ਹੈ, ਇੱਕ ਮੇਰਾ ਬ੍ਰਦਰ ਹੈ।
ਅੱਛਾ।
ਫੁੱਲ ਸਪੋਰਟ ਆਪਾਂ ਨੂੰ, ਜਿੰਨੇ ਕਹਿ ਤਾ ਉਹਨੇ ਦੇ ਦੇਣੇ ਆ। ਮੇਰਾ ਬ੍ਰਦਰ ਆ ਜਿਹੜਾ, ਉਹ ਤਾਮਿਲਨਾਡੂ ਰਹਿ ਰਿਹਾ, ਉਹਦੀ 15,000 ਰੁਪਈਆ ਸੈਲਰੀ ਆ ਮਹੀਨੇ ਦੀ, ਖਰਚਾ ਉਹਦਾ ਕੋਈ ਨਹੀਂ।
ਹੂੰ ਹੂੰ ਹੂੰ
ਅਤੇ ਬਸ ਉਹ ਕਹਿੰਦਾ ਖੇਡ ਲੈ ਜਿੰਨਾ ਟਾਈਮ ਖੇਡੀ ਦੀ ਆ।
ਹੂੰ
ਉਦੋਂ ਬਾਅਦ ਹੁਣ ਮੇਰਾ ਆਪ ਨੂੰ ਲੱਗ ਰਿਹਾ ਬਈ ਜੀ, ਸਿੱਧੀ ਗੱਲ ਆ ਵੀ ਹੁਣ ਮੈਂ ਕੋਈ ਕੰਮ ਸਿੱਖਾਂ ਯਾਰ, ਕਿਉਂਕਿ ਜਾਂ ਤਾਂ ਮੈਂ ਓਪਨ ਵਾਲਾ ਵੱਡਾ ਤਕੜਾ ਪਲੇਅਰ ਬਣ ਜੂੰਗਾ ਹੈ ਨਾ, ਅਤੇ ਫਿਰ ਤਾਂ ਕੰਮ ਬਾਹਰ ਚੱਲ ਜੂਗਾ।
ਹੂੰ ਹੂੰ ਹੂੰ
ਵੀ ਜੇ ਹਿਸਾਬ ਨਾਲ ਹੁਣ ਆਪਣਾ ਵਧੀਆ ਜੱਫੇ ਲਾ ਰਹੇ ਆ, ਉਸ ਹਿਸਾਬ ਨਾਲ ਮੈਂ ਬਾਹਰ ਨਿਕਲ ਜੂ।
ਹੂੰ ਹੂੰ।
ਮੈਨੂੰ ਪਤਾ ਮੈਥੋਂ ਓਪਨ ਵਾਲਾ ਪਲੇਅਰ ਬਣਿਆ ਨਹੀਂ ਜਾਣਾ
ਕਿਉਂ?
ਬਈ, ਉਹਦੇ ਲਈ ਵਜਨ ਚਾਹੀਦਾ ਫੁੱਲ, ਘੱਟ ਤੋਂ ਘੱਟ 90-95 ਕਿੱਲੋ, ਇੱਕ ਲੱਤ 'ਤੇ 95, ਪੈਸਾ ਧੇਲਾ ਵੀ ਚਾਹੀਦਾ ਅਤੇ 95 ਕਿੱਲੋ ਭਾਰ ਵੀ ਚਾਹੀਦਾ ਉਹਦੇ ਲਈ, ਅਤੇ ਇੱਕ ਲੱਤ 'ਤੇ ਭਾਰ ਚੱਕਣਾ ਵੀ ਔਖਾ ਜੋ 95 ਕਿੱਲੋ ਬਈ, ਤੁਸੀਂ ਵੀ ਸਿਆਣੇ ਆ।
ਹੂੰ ਹੂੰ। ਪੈਸਾ ਧੇਲਾ ਵੀ ਬੜਾ ਚਾਹੀਦਾ। ਹੂੰ ਹੂੰ
ਔਖਾ ਹੋ ਜਾਊਗਾ। 70 ਕਿਲੋ ਹੀ ਦੇਖ ਲਓ ਭਾਜੀ। ਮੈਂ ਆਮ ਹੀ ਦੇਖਦਾ, ਮੈਂ ਆਮ ਹੀ ਹੈਂਡੀਕੈਪਟ ਬੰਦੇ ਨੂੰ ਦੇਖਣਾ ਨਾ, ਜਿਹਦਾ ਭਾਰ ਮੋਟਾ ਡਾਢਾ ਵਾਹਵਾ ਹੋਵੇ, ਉਹ ਤੋਂ ਨਹੀਂ ਤੁਰਿਆ ਜਾਂਦਾ, ਛੇਤੀ ਤੁਰਿਆ ਨਹੀਂ ਜਾਂਦਾ, ਘਰਕ ਜਾਂਦਾ ਬੰਦਾ, ਉਹ ਤੋਂ ਆਪਦਾ ਆਪ ਲੋਟ ਹੀ ਨਹੀਂ ਆਉਂਦਾ ਕੰਮ, ਤਾਂ ਕਰਕੇ।
ਹਿੰਮਤ ਜਨੂਨ ਠੀਕ ਆ। ਫਿਰ ਜਦੋਂ ਰੱਬ ਤੋਂ ਵੀ ਮੰਗਿਆ ਕਦੇ ਹਿੰਮਤ ਜਨੂਨ ਕਿ ਰੱਬਾ ਮੈਨੂੰ ਇੰਨੀ ਕੁ ਹਿੰਮਤ?
ਸੁਬਾਹ ਸ਼ਾਮ ਉਹਦੇ ਲਈ ਸ਼ੁਕਰਾਨਾ ਕਰਦਾ ਸੁਬਾਹ ਸ਼ਾਮ ਉੱਠ ਕੇ, ਬਾਬਾ ਇੰਨੇ ਤਾਂ ਹੈ ਨਹੀਂ ਜੇ ਮੈਂ ਤਾਂ ਕੱਖਾਂ ਦਾ ਉਹ ਕਹਿੰਦਾ ਕੱਖ ਸੀ ਤੇ ਤੂੰ ਹੀਰੋ ਬਣਾਈ ਰੱਖਿਆ ਮੈਨੂੰ, ਹੀਰੋ ਬਣਾਤਾ ਅੱਜ ਮੈਨੂੰ। ਸਹੀ ਗੱਲ, ਉਹਦਾ ਸ਼ੁਕਰਾਨਾ ਸੁਬਾਹ ਸ਼ਾਮ ਜਿੰਨੇ ਜੋਗੇ ਹੈਗੇ ਆ, ਗੁਰਦੁਆਰੇ ਜਾਂਦੇ ਆ ਸੁਬਾਹ ਸ਼ਾਮ ਉੱਠ ਕੇ, ਨੇੜੇ ਹੀ ਆ ਘਰ ਤੋਂ, ਬਸ ਹੋਊਗਾ ਥੋੜ੍ਹੀ ਜਿਹੀ ਵਾਟ 'ਤੇ, ਮੱਥਾ ਟੇਕ ਕੇ ਆਉਣਾ। ਮੇਰੇ ਮੰਮੀ ਨੇ, ਮੈਂ ਜਾਂ ਮੇਰੀ ਸਿਸਟਰ ਨੇ ਜਾਣਾ ਹੀ ਜਾਣਾ ਜੀ ਉੱਠ ਕੇ।
ਲੋਕਾਂ ਤੋਂ ਨਹੀਂ ਸੁਣਨ ਨੂੰ ਮਿਲਦਾ ਕੁਛ?
ਲੋਕਾਂ ਨੂੰ ਤੁਹਾਨੂੰ ਤੋਂ ਮਿਲਦਾ ਹੀ ਆ।
ਕੀ ਕਹਿੰਦੇ ਆ?
ਬਈ ਕਿੱਧਰ ਹੁਣ ਟੂਰਨਾਮੈਂਟ ਦੀ ਲਾ ਲਓ ਜੀ, ਕਿੱਧਰ ਇਹਨਾਂ ਨੇ ਇਸ਼ਕਲਾ ਚੱਕ ਲਿਆ ਯਾਰ, ਉਹ ਪਿੰਡ ਚੋਂ ਯਾਰ ਗੁਰਵਿੰਦਰ ਦੇਖ ਲਾ, ਲੱਤਾਂ ਖਿੱਚਣ ਵਾਲੇ ਪਹਿਲਾਂ ਹੀ ਹੁੰਦੇ ਆ ਜੀ।
ਹਾਂ ਹਾਂ ਹੂੰ ਹੂੰ
ਜ਼ਿੰਦਗੀ 'ਚ ਇੱਕ ਮੈਂ ਸੋਚ ਲਿਆ ਵੀ 100 ਬੰਦਾ ਨਾ, ਜੇ ਤੂੰ ਇੱਕ ਕੰਮ ਚੰਗਾ ਕਰਨ ਲੱਗ ਗਿਆ, ਉਹਦੇ ਪਿੱਛੇ 10 ਜਣੇ ਲੱਤਾਂ ਖਿੱਚਣ ਵਾਲੇ ਖੜ੍ਹੇ ਆ ਆਪਣੇ।
ਹਾਂ, ਲੱਤਾਂ ਵਾਲੇ ਦਾ ਮੂਹਰੇ ਹੁੰਦੇ ਆ ਤਾਂ।
ਲੱਤਾਂ ਵਾਲੇ ਪਹਿਲਾਂ ਹੀ ਉਹਨਾਂ ਨੇ ਲੱਭਣੇ ਹੁੰਦਾ ਵੀ ਇਹ ਕਿੱਥੋਂ ਡਿੱਗੂਗਾ ਥੱਲੇ, ਇਹਨੂੰ ਥੱਲੇ ਸਿੱਟ ਗਏ, ਇਹਨੂੰ ਥੱਲੇ।
ਉੱਥੇ ਸਿੱਟ ਗਏ ਉਦੋਂ
ਉਹ ਹੋ ਰਹੀ ਆ ਹੁਣ ਮੇਰੇ ਨਾਲ,
ਸਿੱਟਣ ਵਾਲੇ ਮੂਹਰੇ ਆ।
ਸਿੱਟਣ ਵਾਲੇ ਮੂਹਰੇ ਆ ਬਈ।
ਅੱਛਾ, ਜਿਵੇਂ ਹੁਣ ਤੁਸੀਂ ਕਿ ਆਪਾਂ ਗੱਲ ਵੀ ਕਰਦੇ ਸੀ ਬਾਈ ਗੁਰਦਾਸ ਵੀ ਕਹਿੰਦੇ ਸੀ ਵੀ ਰੀਲਾਂ ਰੂਲਾਂ ਹੁਣ ਬਹੁਤ ਵਾਇਰਲ ਹੁੰਦੀਆਂ ਨਾ, ਕਿਉਂਕਿ ਬੰਦਾ ਇਹ ਦੇਖਦਾ ਨਾ ਕਿ ਯਾਰ ਜੇ ਇਹ ਹਿੰਮਤ ਕਰ, ਜਿਵੇਂ ਤੁਸੀਂ ਕਿਹਾ ਕਿ ਬਹੁਤ ਦੇਖਦਾ ਕਿ ਯਾਰ ਇਹ ਕਰ ਸਕਦਾ ਸੀ ਕਿਉਂ ਨਹੀਂ ਕਰ ਸਕਦੇ, ਵੀ ਜੇ ਇਹ ਹਿੰਮਤ ਕਰ ਸਕਦਾ ਫਿਰ ਅਸੀਂ ਕਿਉਂ ਨਹੀਂ ਕਰ ਸਕਦੇ, ਤਾਂ ਉਹ ਦੇਖ ਕੇ ਹੀ ਫਿਰ ਤਾਂ ਬਹੁਤੇ ਮਤਲਬ ਉਹ ਹੁੰਦੇ ਹੋਣਗੇ ਹੈਂ।
ਹਾਂ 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 ਬਈ ਹਾਂ। ਤੂੰ ਆਪਣਾ ਤੂੰ ਇੰਸਟਾਗ੍ਰਾਮ 'ਤੇ ਕੋਈ ਇੰਡੀਆ ਦੇ ਵਿੱਚੋਂ ਦੇਖ ਲਓ, 4 ਮਿਲੀਅਨ ਕਿਸੇ ਦੀ ਨਹੀਂ ਹੋਣੀਗੀ, ਕਲਾਕਾਰਾਂ ਦੀ ਵੀ ਨਹੀਂ ਹੋਣੀ।
ਹਾਂ ਹਾਂ ਹਾਂ
ਬਈ ਮਣੀ ਜਲਾਲ ਦੇ ID 'ਤੇ ਰੀਲ ਪਈ ਆ ਆਪਣੀ, ਮਿਹਨਤ ਕਰੀ ਜਾਂਦੀ, ਉਹ 4 ਮਿਲੀਅਨ 'ਚ ਪਈ ਆ।
ਹੂੰ ਹੂੰ
ਮੈਂ ਲਿਖ ਕੇ ਦਿੰਦਾ, ਆਪਣੇ ਪੰਜਾਬ ਦੇ ਵਿੱਚੋਂ ਚੰਗੇ ਐਕਟਰ ਦੀ ਵੀ ਨਹੀਂ ਅਤੇ ਚੰਗੇ ਕਲਾਕਾਰ ਦੀ ਵੀ ਨਹੀਂ ਹੋਣੀਗੀ।
ਹੂੰ ਹੂੰ ਉਦੋਂ ਵੀ ਸੁਣਨ ਨੂੰ ਮਿਲਦਾ ਫਿਰ ਲੋਕਾਂ ਤੋਂ।
ਹਾਂ ਵਧੀਆ ਯਾਰ, ਮੈਨੂੰ ਸਭ ਤੋਂ ਜ਼ਿਆਦਾ ਉਹ ਖੁਸ਼ੀ ਹੋਈ, ਉਹ ਵੀਡੀਓ ਨੇ ਮੈਨੂੰ ਸਟਾਰ ਬਣਾ ਤਾ ਬਈ, ਜਿਵੇਂ ਕਹਿੰਦੇ ਹੁੰਦੇ ਆ।
ਅੱਛਾ।
ਦੇਖੋ ਤੁਸੀਂ ਇੱਕ ਗੱਲ ਦੇਖੋ, ਆਪਾਂ ਕਹਿਣਾ ਤਾਂ ਕੀ ਆ, ਲੋਕ ਗਾਲਾਂ ਕੱਢ ਕੇ ਫੇਮ ਲੈ ਜਾਂਦੇ, ਉਹਨਾਂ ਨੂੰ ਲੋਕ ਐਵੇਂ ਚੱਕ ਲੈਂਦੇ ਆ।
ਹੂੰ ਤੇ ਫਿਰ ਹੁਣ ਉਹ ਉੱਦਾਂ ਮਿਹਨਤ ਕਿੰਨੀ ਕੁ ਆ, ਮਿਹਨਤ ਕੀ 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 ਸ਼ਡਿਊਲ ਰਹਿੰਦਾ ਪੂਰੇ ਦਿਨ ਦੀ?
ਦੇਖੋ ਤੁਹਾਡੇ ਸਾਹਮਣੇ ਹੋ ਹੀ ਰਹੀ ਹੈ। ਮਿਹਨਤ ਮੇਰੀ ਵੀ ਫੁੱਲ ਆ ਬਈ। ਮੈਂ ਸੁਬਾਹ ਮੰਨ ਲਾ ਗਰਾਊਂਡ ਜਾਂਦਾ ਮੈਂ, ਹੁਣ ਤਾਂ ਵਧੀਆ ਬਣ ਗਿਆ, ਗਰਾਊਂਡ ਜਾਣਾ ਜਾਣਾ, ਭਲਾਂ ਦੀ ਉੱਥੇ 4 ਮਿੰਟ ਹੀ ਗੇੜੇ ਕੱਢ ਕੇ ਆਵਾਂ, ਡੰਡ ਮਾਰ ਕੇ ਆਉਣੇ ਆ, ਬਸ ਘਰੇ ਆ ਕੇ ਬਸ ਚਾਹ ਪੀ ਕੇ ਉਦੋਂ ਬਾਅਦ ਵੀ ਆਪਦਾ।
ਹੂੰ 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 ਆਪਦਾ ਸ਼ਡਿਊਲ ਖੇਡ ਵੀ ਪੂਰਾ ਰਹਿੰਦਾ, ਖੇਡਣ ਦਾ ਸਾਰਾ ਸ਼ਡਿਊਲ।
ਹਾਂ ਹਾਂ, ਬਸ ਸੁਬਾਹ ਉੱਠਣ ਨਾਲ ਹੀ ਬਹੁਤ ਫਰਕ ਪੈ ਜਾਂਦਾ ਬਈ, ਜਿਹੜਾ ਮੇਨ ਪੁਆਇੰਟ ਆ ਤਾਂ ਵੀ ਜਿਹੜਾ ਉੱਠ ਕੇ ਗਰਾਊਂਡ।
ਹੂੰ ਤੇ ਫਿਰ ਬਾਈ ਭੱਜਣ ਦੇ ਵਿੱਚ ਨਹੀਂ ਪ੍ਰੋਬਲਮ, ਜਿਵੇਂ ਹੁਣ ਕਈ ਵਾਰੀ ਜੱਬ ਰੇਡਰ ਜਿਹੜਾ ਉਹ ਭੱਜਣ ਦੇ ਵਿੱਚ ਤਾਂ ਨਹੀਂ ਕੋਈ ਪ੍ਰੋਬਲਮ ਆਉਂਦੀ ਫਿਰ ਇਹ, ਜਾਂ ਇਹਦੇ ਨਾਲ ਹੀ ਜਾਬ ਵੀ ਇਹਦੇ ਨਾਲ ਹੀ ਕਰਦੇ ਆ?
ਨਹੀਂ ਨਹੀਂ ਨਹੀਂ, ਹਾਂਜੀ ਬਈ, ਭੱਜਣਾ ਆਪਾਂ ਦਿੰਦੇ ਨਹੀਂ ਸੁੱਖ ਨਾਲ। ਮੈਂ ਤਾਂ ਉਂਗਲ ਫੜਾਈ, ਚੀਚੀ ਫੜਾਈ ਬਹੁਤ ਆਏ ਬਾਈ, ਦਿਲੋਂ ਮੈਂ ਕਹਿ ਰਿਹਾ ਬਸ।
<laughs> ਅੱਛਾ।
ਬਸ ਉੱਥੇ ਹੀ ਫੜ ਲੈਣਾ ਆਪਾਂ ਬੰਦਾ।
ਜਾਬ ਵੀ ਇਹਦੇ ਨਾਲ ਹੀ ਕਰਦੇ ਹੋ?
ਜਾਂ ਫਿਰ ਇਹਦੇ ਨਾਲ ਇਹ ਵੀ ਨਹੀਂ ਕਿਸੇ ਨਾਲ ਵੱਜਣ ਦੇਣੀ, ਨਾਲ ਇਹ ਵੀ ਦੇਖ ਲਓ, ਜਾਂ ਰੇਡਰ ਤੋਂ ਇਹ ਵੀ ਬਚਾਉਣੀ ਆਪਾਂ।
ਹਾਂ, ਇਹ ਵੀ ਗੱਲ ਹੈ ਹਨਾ।
ਇਹ ਵੀ ਗੱਲ ਆ ਵੀ ਇਹ ਵੀ ਨਾ ਅਗਲੇ ਦੇ ਲੱਗ ਜੇ ਯਾਰ, ਬਗਾਨੇ ਦੇ ਐਵੇਂ ਅਗਲਾ ਕਹਿੰਦਾ ਛੋਟੀ ਮਾਰੀ ਉਹਨੇ ਮੇਰੇ।
ਸੱਟ ਲੱਗ, ਹਾਂ,
ਇਹ ਵੀ ਵੇਖ ਲਓ ਬਚਾਉਣੀ ਆ ਤੇ ਬੰਦਾ ਵੀ ਗਾਂਹ ਫੜਨਾ।
ਬੰਦਾ ਵੀ ਨਾ ਫੜਨਾ,
ਦਿਮਾਗ ਤੇਜ਼ ਦਿਮਾਗ ਵਾਲਾ ਕੰਮ ਆ ਵੇਖ।
ਉਹ ਤਾਂ ਪਾਸੇ ਰੱਖਣੀ ਪੈਂਦੀ ਜਦੋਂ ਜਾਫ ਕਰਦੇ ਹੋ।
ਨਾ ਬਈ, ਤੁਸੀਂ ਪਾਓ ਇਹ ਰੀਲ ਲੋਕਾਂ ਨੂੰ ਇੱਕ ਅੱਧੀ ਕੱਟ ਕੇ ਵੀ ਆਹ ਦੇਖ ਲਓ ਵੀ ਛੋਟੀ ਵੀ ਛੱਡਤੀ ਆ, ਬੰਦਾ ਹੀ ਫੜ ਲੈਣੇ।
ਹਾਂ ਅੱਛਾ, ਕੀ ਕੁਛ ਦਿੱਤਾ? ਜੇ ਮੈਂ ਕਬੱਡੀ ਦੀ ਗੱਲ ਕਰਾਂ, ਕਬੱਡੀ ਨੇ ਗੁਰਵਿੰਦਰ ਨੂੰ ਕੀ ਕੁਛ ਬਖਸ਼ਿਆ, ਕੀ ਕੁਛ ਦਿੱਤਾ?
ਕਬੱਡੀ ਨੇ ਬਈ ਬਹੁਤ ਕੁਛ ਦੇਤਾ, ਕਬੱਡੀ ਦਾ ਆਪਾਂ ਦੇਣ ਨਹੀਂ ਦੇ ਸਕਦੇ।
ਹੂੰ ਹੂੰ
ਲੋਕ ਕਹੀ ਜਾਣ ਬਈ ਆਪਾਂ ਨੂੰ ਕੁਛ ਵੀ ਨਹੀਂ ਦਿੱਤਾ, ਮੈਂ ਕਹਿੰਦਾ ਮੈਨੂੰ ਕਬੱਡੀ ਨੇ ਬਾਹਲਾ ਹੀ ਤਕੜਾ ਇਨਾਮ ਦੇਤਾ। ਨਹੀਂ ਤਾਂ ਦੇਖ ਲਓ ਹੈਂਡੀਕੈਪਡ ਤਾਂ ਆਪਾਂ ਫਿਰਦੇ ਹੀ ਆ, ਉਹਨਾਂ ਨੂੰ ਨਹੀਂ ਰੱਬ ਨੇ ਇੰਨਾ ਚੱਕਤਾ।
ਹੂੰ ਹੂੰ ਹੂੰ
ਪ੍ਰਮੋਟਰਾਂ ਨੇ ਆਪਾਂ ਨੂੰ ਸਨਮਾਨਿਤ ਕੀਤੇ ਬਈ, ਮਨਵੀਰ ਮੰਗਟਾ ਭਾਜੀ USA ਚੋਂ ਆਪਾਂ ਨੂੰ ਉਹਨੇ 11,000 ਨਾਲ ਸਨਮਾਨਿਤ ਕੀਤਾ ਜੀ ਆਪਦੇ ਪਿੰਡ ਸੱਦ ਕੇ, ਬਈ ਠੀਕ ਆ ਝੋਟਿਆ।
ਹੂੰ ਹੂੰ
ਅਤੇ ਹੋਰ ਜਿੰਨੇ ਆਪਣੇ ਪ੍ਰਮੋਟਰ ਆ ਬਾਹਰੋਂ, ਘੱਟ ਤੋਂ ਘੱਟ 5-6 ਪ੍ਰਮੋਟਰਾਂ ਨੇ ਬਈ ਸਨਮਾਨਿਤ ਕੀਤਾ ਆਪਾਂ ਨੂੰ ਸੱਦ ਕੇ।
ਹੂੰ। ਇਹ ਚੀਜ਼ਾਂ ਅੰਦਰੋਂ ਅੰਦਰ ਹੀ ਜਨੂਨ ਦਿੰਦੀਆਂ।
ਇਹ ਚੀਜ਼ਾਂ ਨੇ ਮੈਨੂੰ ਨਾ ਇੰਨਾ ਕੁ ਜਨੂੰਨ ਦੇ ਦਿੱਤਾ ਵੀ ਜੀ ਕਰਦਾ ਹੁਣ ਖੇਡੀ ਚੱਲ ਗੁਰਵਿੰਦਰ, ਭਾਵੇਂ ਬੁੱਢਾ ਹੋਇਆ ਭਾਵੇਂ ਕੌਡੀ ਤਾਂ ਖੇਡੀ ਜਾਣੀ ਆਪਾਂ।
ਹਾਂ, ਤੁਹਾਡੀ ਖੇਡੀ ਜਾ।
ਹਾਂ, ਅਤੇ ਇੱਕ ਆਪਣਾ ਹੈਗਾ ਅੰਕਲ ਦਲਜਿੰਦਰ ਸਿੰਘ ਸਮਰਾ UK ਆ, ਤੁਸੀਂ ਆਮ ਹੀ ਸੁਣਿਆ ਹੋਊਗਾ।
ਹੂੰ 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 ਹੂੰ।
ਉਹਨੇ ਆਪਾਂ ਨੂੰ ਸਨਮਾਨਿਤ ਕੀਤੇ ਸਿਰਫ ਇੱਕ ਮੇਰੀ ਕਲਿੱਪ ਦੇਖ ਕੇ, ਯਾਰ ਇਹਨੂੰ ਮੈਂ ਸਨਮਾਨਿਤ ਕਰਨਾ ਹੀ ਆ।
ਕੀ ਬਾਤ ਹੈ।
ਮੇਰੇ ਨਾਲੋਂ ਵੱਡਾ ਕੱਪ ਦਿੱਤਾ, ਉਹ ਕਹਿੰਦਾ ਠੀਕ ਆ ਝੋਟੇ, ਯਾਦ ਰਹੂਗਾ ਤੈਨੂੰ ਵੀ ਮੇਰੀ ਇੱਕ ਰੀਲ ਨੇ ਮੈਨੂੰ ਤੈਨੂੰ ਇੰਨਾ ਉਹ ਦੇਤਾ।
ਹੂੰ। ਭੱਜਦੇ ਵੀ ਫਿਰ ਇਹਦੇ ਨਾਲ ਹੀ ਹੋ ਸਾਰੀਆਂ ਐਕਸਰਸਾਈਜ਼ ਜਿਹੜੀਆਂ ਨੇ?
ਹਾਂਜੀ ਬਈ। ਹਾਂ ਹਾਂ ਬਈ, ਇਕੱਲੀਆਂ ਇੱਕ ਲੱਤਾਂ ਤੋਂ ਬਿਨਾਂ, ਬਾਕੀ ਬਾਹਾਂ ਦੀਆਂ ਫੁੱਲ ਬਈ।
ਹੂੰ
ਡੰਡ ਮਾਰਨੇ ਆ, ਭੱਜ ਜਿਹੜੇ ਉਹ ਭੱਜ ਕੇ ਕਰਨੇ ਆ, ਇਕੱਲੀ ਬਸ ਜਿਹੜੀਆਂ ਦੋ ਲੱਤਾਂ ਤੋਂ ਹੁੰਦੀਆਂ ਉਹ ਨਹੀਂ ਹੋ ਰਹੀਆਂ, ਬਾਕੀ ਸਾਰਾ ਕੁਝ ਫੁੱਲ ਬਟਾ ਫੁੱਲ ਬਈ।
ਹੂੰ ਹੂੰ ਹੂੰ
ਰੱਸਾ ਵੀ ਤਾਂ ਚੜ੍ਹ ਜਾਈਦਾ
ਹੂੰ।
ਐਂ ਕਰਕੇ ਵੀ ਦੋਨੇ, ਹਾਂ ਜੇ ਇੱਕ 'ਤੇ ਵੀ ਦੋਵਾਂ 'ਤੇ ਵੀ, ਦੋਵਾਂ ਬਾਹਾਂ ਨਾਲ ਜੇ ਚੜ੍ਹਦੇ ਆ ਆਪਾਂ, ਦੋਵਾਂ 'ਤੇ ਵੀ ਚੜ੍ਹ ਜਾਈਦਾ, ਇੱਕ 'ਤੇ ਵੀ ਚੜ੍ਹ ਜਾਈਦਾ।
ਹਾਂ, ਸਾਰਾ ਸਾਰਾ ਕਰ। ਹਾਂ ਹਾਂ ਹਾਂ। ਕੀ ਬਾਤ ਹੈ। ਅੱਛਾ, ਫਿਰ ਰੱਬ ਤੋਂ ਸ਼ਿਕਵਾ ਰੱਖਿਆ, ਗਿਲਾ ਸ਼ਿਕਵਾ ਰੱਖਿਆ ਰੱਬ ਤੋਂ ਕੋਈ?
ਰੱਬ ਤੋਂ ਰੱਖੇ ਆ ਬਾਬਾ ਵੀ ਤੂੰ ਲੱਤ ਦੇ ਦਿੰਦਾ ਸ਼ਾਇਦ ਮੈਂ ਤੂੰ ਵੱਡਾ ਪਲੇਅਰ ਹੁੰਦਾ। ਤੇ ਬਾਬਾ ਕਹਿੰਦਾ ਇਹ ਤੇਰੇ 'ਚ ਕੀੜਾ ਨਹੀਂ ਹੋਣਾ ਸੀ ਫਿਰ ਤੇਰੇ 'ਚ ਕੌਡੀ ਵਾਲਾ, ਸਿੱਧੀ ਗੱਲ।
ਵੀ ਜੇ ਇਹ ਦਿੰਦਾ ਹੈ।
ਹਾਂ, ਫਿਰ ਤੇਰੇ 'ਚ ਕੌਡੀ ਵਾਲਾ ਕੀੜਾ ਨਹੀਂ ਹੋਣਾ ਸੀ, ਮੁੜ ਕੇ ਤੇਰਾ ਛਿੱਕਵਾ ਹੋਣਾ, ਲਾਂਭਾ ਆਉਣਾ ਸੀ, ਮੈਨੂੰ ਦੇਣਾ ਸੀ ਤੂੰ ਬਾਬਾ ਯਾਰ, ਵੀ ਮੁੜ ਕੇ ਤੂੰ ਵੀ ਸ਼ਾਇਦ ਮਾੜੀ ਸੰਗਤ 'ਚ ਜਾਂਦਾ ਰਹਿੰਦਾ।
ਹਾਂ। ਹੂੰ ਹੂੰ। ਉਹਨਾਂ ਤੋਂ ਫਿਰ ਆਪਦੇ ਆਪ ਨੂੰ ਚੰਗਾ ਮੰਨਦੇ ਹੋ ਵੀ ਯਾਰ ਜੇ ਭਾਵੇਂ ਮੈਨੂੰ ਇਹੋ ਜਿਹਾ ਰੱਖਿਆ ਪਰ ਮੈਂ ਫਿਰ ਵੀ ਕੁਛ ਨਾ ਕੁਛ ਕਰ ਦਿਖਾ ਰਿਹਾ।
ਹਾਂਜੀ ਬਈ ਹਾਂਜੀ, ਫੁੱਲ ਬਟਾ ਫੁੱਲ ਬਈ। ਮੈਂ ਤਾਂ ਲੋਕਾਂ ਨੂੰ ਕਹਿਣਾ ਯਾਰ ਤੁਸੀਂ ਵੀ ਖੇਡ ਲਓ। ਮੈਂ ਇੱਕ ਗੱਲ ਕਹਿ ਰਿਹਾ ਜਸ ਵੀਰੇ ਵੀ ਖੇਡੋ ਯਾਰ, ਘਰੋਂ ਬੇਸ਼ੱਕ ਦੀ ਬੰਦਾ, ਉਹ ਕਹਿੰਦੇ ਨਾ ਬੰਦਾ ਦਿਲ ਦਾ ਨਾ ਦਿਲੋਂ ਨਾ ਗਰੀਬ ਹੋਵੇ, ਘਰੋਂ ਬੇਸ਼ੱਕ ਦੀ ਸੜਕ 'ਤੇ ਕੁੱਲੀ ਪਾ ਕੇ ਰਹਿੰਦਾ ਹੋਵੇ,
ਹੂੰ ਹੂੰ। ਗਰੀਬ ਹੋਵੇ। ਹੂੰ। ਹਾਂ, ਵੱਡੀ ਗੱਲ ਆ, ਇੰਨਾ ਹੀ ਬਹੁਤ ਆ।
ਬਸ ਆਹ ਦਿਲ ਬਹੁਤ ਤਕੜਾ ਰੱਖਣਾ ਪੈਂਦਾ, ਸਭ ਕੁਛ ਸਹਿਣਾ ਪੈਂਦਾ, ਸਭ ਕੁਛ ਸੁਣਨਾ ਪੈਂਦਾ ਲੋਕਾਂ ਤੋਂ, ਕੋਈ ਚੱਕਰ ਨਹੀਂ ਯਾਰ।
ਹੂੰ ਹੂੰ। ਡਰ ਡੁਰ ਨਹੀਂ ਲੱਗਦਾ ਫਿਰ ਜਦੋਂ ਖੜਦੇ ਹੋ? ਕਿਉਂਕਿ ਕਾਰਨ ਇਹ ਹੈ ਨਾ ਵੀ ਕਬੱਡੀ ਦਾ ਕਹਿੰਦੇ ਫਿਰ ਤਕੜਾ ਜਿਹੜਾ ਪਾਥੀ ਜਿੱਡਾ ਦਿਲ ਰੱਖਣਾ ਪੈਂਦਾ, ਕਹਿੰਦੇ ਗਾਹਾਂ ਵਾਲੇ ਦਾ ਪਤਾ ਨਹੀਂ ਕਿੱਧਰ ਵਗਾ ਕੇ। ਮੇਰੇ ਡਰ ਡੁਰ ਨਹੀਂ ਲੱਗਿਆ ਕਦੇ ਬਈ ਮੈਂ ਉਹਨਾਂ?
ਨਾ ਬਈ ਕਦੇ ਵੀ ਨਹੀਂ, ਨਾ ਨਾ ਕਦੇ ਵੀ ਨਹੀਂ। ਡਰ ਤਾਂ ਪਤਾ ਹੀ ਨਹੀਂ ਬਾਬੇ ਨੇ ਮੇਰੇ ਕੀ ਦਿਮਾਗ 'ਚ ਪਾਤਾ, ਡਰ ਲੱਗਣ ਹੀ ਨਹੀਂ ਦਿੰਦਾ।
ਹਾਂ
ਤੈਨੂੰ ਇੱਕ ਵਾਰੀ ਆਹ ਡਰ ਵਾਲੀ ਗੱਲ ਦੱਸ ਦਿੰਦਾ। ਮੈਂ ਆਪਦੇ ਪਿੰਡ ਵਾਲਿਆਂ ਨਾਲ ਊਂ ਹੀ ਜਾਂਦਾ ਰਿਹਾ ਕਾਰ 'ਤੇ, ਉਹ ਖੇਡਣ ਤੁਰੇ ਜਾਣ 62 62 65 ਕਿੱਲੋ ਕਬੱਡੀ, ਸਾਡੇ ਨਾਲ ਹੀ ਹੈ ਪਿੰਡ ਝੋਕ, ਉਹ ਦੂਜਾ ਕੀ ਕਹਿੰਦੇ ਨੇ, ਕੋਰ ਸਿੰਘ ਵਾਲਾ ਸੰਧੂਆਂ ਦਾ ਮੇਲਾ ਸੀ, ਕਬੱਡੀ 65 ਕਿਲੋ, ਮੈਂ ਵੀ ਜਾਂਦਾ ਰਿਹਾ।
ਹਾਂ ਹਾਂ ਹੂੰ ਹੂੰ ਹੂੰ
ਉਦੋਂ ਮੇਰਾ 30 ਕੁ ਕਿੱਲੋ ਭਾਰ ਹੋਊਗਾ।
ਹੂੰ
ਮੇਰੇ ਗੰਦੀ ਜੀ ਕੈਪਰੀ ਪਾਈ ਤੇ ਮੈਨੂੰ ਉਵੇਂ ਚੜ੍ਹਾ ਕੇ ਲੈ ਕੇ ਆਇਆ, ਚੱਲ ਗਏ ਤੂੰ ਵੀ ਮੈਚ ਦੇਖ ਆਈ।
ਹੂੰ
ਮੈਂ ਕਿਹਾ ਚਲੋ ਮੈਂ ਵੀ ਚੱਲਦਾ। ਤੇ ਉਹ ਆਪਣੇ ਪਿੰਡ ਹਜੇ ਵੀ ਮੰਨਦੇ ਆ ਯਾਰ, ਆਹ ਦੇਖ ਲਓ ਸਾਲੇ ਤੁਹਾਡੇ ਨਾਲ ਤਾਂ ਇਹਨੇ ਫੜ ਲਏ ਜਾ ਕੇ ਤੁਸੀਂ ਬੰਦੇ। ਤੇ ਮੈਂ ਬਾਹਰ ਖੜਿਆ, ਮੈਂ ਕਿਹਾ ਬਈ ਮੈਂ ਕਿਹੜਾ ਖੇਡਣਾ, ਮੈਂ ਤੁਹਾਨੂੰ ਦੇਖਣ ਆਇਆ ਵੀ ਆਪਣੇ ਪਿੰਡ ਵਾਲੇ ਜੇ ਕਬੱਡੀ ਖੇਡਣ ਆਏ ਆ। ਵੀ ਉਹਨਾਂ ਦੇ ਹਾਫ ਟਾਈਮ ਦੇ ਪਹਿਲਾ ਨੰਬਰ ਉਹਨਾਂ ਦੇ ਉੱਤੇ ਸੀ।
ਹੂੰ ਹੂੰ ਹੂੰ
ਵੀ ਮੈਂ ਆਰਾਮ ਨਾਲ ਤਾਰ ਜਾਲ ਨਾਲ ਖੜਾ ਮੈਚ ਦੇਖਿਆ ਵਾ।
ਹਾਂ
ਉਹਨਾਂ ਦੇ ਹੋ ਗਏ 13.5, ਸਾਡੇ ਵਾਲਿਆਂ ਦੇ 10 ਕੇ 8 ਨੰਬਰ ਸੀ।
ਹਾਂ ਹਾਂ ਹਾਂ।
ਹਾਫ ਟਾਈਮ ਤੋਂ ਬਾਅਦ ਮੈਂ ਵੀ ਜਾਂਦਾ ਰਿਹਾ ਜੱਸ ਬਈ, ਮੈਂ ਤਾਂ ਜਾ ਕੇ 3 ਕਿ 4 ਜੱਫੇ ਲਾਤੇ।
ਅੱਛਾ। ਅੱਛਾ।
ਉਹ ਮੈਨੂੰ ਕਹਿਣ ਸਾਲੇ ਇਹਨੂੰ ਪਹਿਲਾਂ ਕਿਉਂ ਨਹੀਂ ਲਿਆਂਦਾ ਆਪਾਂ ਨਾਲ, ਸ਼ਾਇਦ ਆਪਾਂ ਮੈਚ ਜਿੱਤ ਜਾਂਦੇ।
ਹਾਂ।
ਉੱਥੇ ਆਇਆ ਸੀ ਆਪਣੇ ਰਾਜਨੀਤੀ 'ਚ ਬੰਦਾ, ਹੀਰਾ ਸੋਢੀ ਦਾ ਭਰਾ, ਹੀਰਾ ਸੋਢੀ ਆ ਉਹਦਾ ਨਾਂ, ਰਾਣੇ ਸੋਢੀ ਦਾ ਬ੍ਰਦਰ ਆ ਸ਼ਾਇਦ।
ਹੂੰ ਹੂੰ ਹੂੰ। ਹਾਂ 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 ਹਾਂ।
ਉਹ ਬੰਦੇ ਨੇ ਮੈਨੂੰ ਉੱਤਰ ਕੇ ਸਟੇਜ 'ਚੋਂ 500 ਰੁਪਈਆ ਦੇ ਕੇ ਗਿਆ।
ਅੱਛਾ।
ਤੇ ਕੀ ਮੈਂ ਤੈਨੂੰ ਦੱਸਾਂ 500 ਕਾਹਦਾ ਦੇ ਗਿਆ, 500 ਤਾਂ ਮੈਂ ਲੈ ਆਂਦਾ ਘਰੇ, ਘਰੇ ਮੈਂ ਦੱਸ ਕੇ ਨਹੀਂ ਆਉਂਦਾ, ਸਾਰਾ ਬਾਪੂ ਨੇ ਸੱਟ ਲਿਆ ਵੀ ਤੂੰ ਕੰਜਰਾ ਦੱਸ ਤਾਂ ਜਾਂਦਾ ਭਰਾਵਾ।
ਹਾਂ। ਅੱਛਾ।
ਮੈਂ ਲੁੱਕ ਲੁੱਕ ਕੇ, ਪਰ ਮੰਮੀ ਕਹਿੰਦੀ ਚੱਲ ਕੋਈ ਨਹੀਂ, ਵੀ ਉਹ ਫਲਾਣੇ ਫਲਾਣੇ ਨਾਲ ਗਿਆ ਸੀ।
ਹਾਂ ਹਾਂ
ਫਿਰ ਉਹਨਾਂ ਨੂੰ ਮੈਂ ਲਿਆਂਦਾ ਕੋਲੇ ਵੀ ਮੈਂ ਇਹਨਾਂ ਨਾਲ ਗਿਆ ਸੀ। ਰਾਤ ਨੂੰ ਆਏ ਭਰਾਵਾ 8-7 ਵਜੇ, ਹਨੇਰਾ ਹੋ ਗਿਆ।
ਹਾਂ ਹਾਂ ਹਾਂ।
ਉਹ ਮੈਨੂੰ ਪਿੰਡ 'ਚ ਲੱਭਦੇ ਫਿਰਨ। ਪਰ ਬਈ ਸਿੱਧੀ ਗੱਲ 70 ਰੁਪਏ ਮੇਰੇ। ਮੈਂ ਕਿਹਾ ਫਿਰ ਕੌਣ ਬਾਪੂ ਦਿੰਦਾ ਤਾਂ ਹੈਗਾ, ਪਰ ਉਵੇਂ ਦੱਸ ਦੁੱਸ ਕੇ ਜਾਣਾ ਪੈਂਦਾ ਬਈ ਉਹਦੇ ਤੋਂ, ਉਵੇਂ ਕੋਈ ਚੱਕਰ ਨਹੀਂ।
ਬਾਪੂ ਨਹੀਂ ਸਾਥ ਦਿੰਦਾ? ਹੂੰ। ਡਰ ਡਰ ਲੱਗਦਾ ਫਿਰ ਬਾਪੂ ਤੋਂ?
ਹੁਣ ਬਾਪੂ ਤੋਂ ਡਰ ਲੱਗਦਾ ਏ ਬਈ।
ਹੈਂ?
ਹਾਂਜੀ,
ਉਹ ਡਰ ਚੰਗਾ ਵੀ ਬਾਪੂ ਦੀ ਘੂਰੀ ਵੀ ਚੰਗੀ ਹੁੰਦੀ ਆ।
ਬਾਪੂ ਦੀ ਘੂਰੀ ਹੈਗੀ ਆ ਵੀ ਫੁੱਲ ਆਪਾਂ ਨੂੰ।
ਉਹ ਵੀ ਚੰਗੀ ਹੁੰਦੀ ਆ ਬੰਦੇ ਨੂੰ।
ਹਾਂਜੀ, ਬੇਬੇ ਦੀ ਹੈ ਨਹੀਂ ਜਮਾਂ ਹੀ, ਆਪਾਂ ਕਿਉਂ ਕਹਿ ਦਈਏ ਬੇਬੇ ਨੂੰ ਤਾਂ ਜੇ ਇੱਕ ਕਹਿ ਕੇ ਅੱਗੋਂ ਕਹਿ ਕੇ ਉਹਨੂੰ ਤੁਰ ਜਾਈਦਾ ਜੀ, ਕੋਈ ਚੱਕਰ ਨਹੀਂ।
ਬੇਬੇ ਦਾ ਪਿਆਰ ਆ, ਬਾਪੂ ਦੀ ਘੂਰੀ ਆ।
ਬੇਬੇ ਦਾ ਪਿਆਰ ਆਪਣੇ ਨਾਲ ਫੁੱਲ, ਬਾਪੂ ਦੀ ਘੂਰੀ ਆ ਫੁੱਲ ਹੀ ਆ ਭਰਾਵਾ। ਉਹ ਮੈਂ ਆਉਂਦਾ ਸਰ ਡਾਂਗ ਚੱਕ ਲਈ, ਮੈਂ ਹੁਣ ਘਰੇ ਵੀ ਜਾਣਾ ਗੁਰਵਿੰਦਰ ਸਿੰਘ, ਉੱਧਰ ਵੀ ਥੱਕੇ ਆ, ਤੇ ਅੱਜ ਮੈਂ ਕਹਿੰਦਾ ਨੇ ਘਰੇ ਵੀ ਨਹੀਂ ਜਾਣ ਦੇਣਾ।
ਹਾਂ। ਅੱਛਾ, ਹੋਰ ਕੋਈ ਯਾਦਗਾਰੀ ਮੈਚ ਹੈਗਾ ਜਿਹੜਾ ਯਾਦਗਾਰੀ ਗੁਰਵਿੰਦਰ ਰਿਹਾ ਹੋਵੇ? ਹਾਲਾਂਕਿ ਹਾਂ
ਯਾਦ ਕਰੀ ਬਈ, ਤੂੰ ਸੁਣਦਾ ਹੋਊਗਾ ਮੈਂ ਹੈਂਡੀਕੈਪਟ ਆ, ਕਹਿ ਵੀ ਦੇ ਲੋਕਾਂ ਨੂੰ।
ਹਾਂ ਹਾਂ।
ਮੇਰੇ ਯਾਦਦਾਸ਼ਤ ਤਾਂ ਕਿੰਨੇ ਗਿਆ ਟੂਰਨਾਮੈਂਟ ਦੇਖੋ ਵੀ ਇੱਕ ਹੀ ਰੇਡਰ ਇੱਕ ਹੀ ਜਾਫੀ, ਅਸੀਂ 100-100 ਟੀਮ ਹਰਾ ਕੇ ਪਹਿਲੇ ਨੰਬਰ 'ਤੇ ਆਏ ਹਾਂ।
ਅੱਛਾ ਜੀ,
100-100 ਟੀਮ ਹਰਾ ਕੇ ਪਹਿਲੇ ਨੰਬਰ 'ਤੇ, ਦੇਖ ਲਓ ਤੁਸੀਂ।
ਕਿਆ ਬਾਤ ਹੈ।
ਇੱਥੇ ਕਹਿ ਦਿੰਦੇ ਆ ਦੋ ਲੱਤਾਂ ਵਾਲੇ 84 ਟੀਮਾਂ ਹਰਾਤੀਆਂ, ਐ ਹਰਾਤੀਆਂ, ਇਕੱਲੇ ਹੀ ਹਰਾਤੀਆਂ। ਮੈਂ ਦੋ ਲੱਤਾਂ ਵਾਲੇ ਵੀ ਇਕੱਲਾ ਜਾਫੀ ਆ, ਮੈਂ ਸਾਰਾ ਦਿਨ ਸਾਰਾ ਦਿਨ। ਹਜੇ ਵੀ ਮੇਰੇ ਕੋਲ ਕਲਿੱਪਾਂ ਪਈਆਂ ਉਹਨਾਂ ਦੀਆਂ, ਹਜੇ ਪਿੰਡ ਵੀ ਹੈਗੇ ਆ, ਵਾਕਈ ਮੰਨਦੇ ਸੀ ਝੋਟੇ ਵੀ ਆਹ ਠੀਕ ਆ ਮੁੰਡਿਆ ਯਾਰ।
ਹੂੰ।
45 ਕਿੱਲੋ ਸਾਡੇ ਨਾਲ ਹੀ ਆ ਪਿੰਡ ਜਲਾਲੇਆਣਾ, ਫਰੀਦਕੋਟ ਦੇ ਨਾਲ ਹੀ ਆ ਸ਼ਾਇਦ, ਉਰਲੇ ਪਾਸੇ ਵੀਰੇ ਵਾਲੇ ਦੇ ਨਾਲ।
ਹਾਂ ਹਾਂ। ਹੂੰ।
ਉੱਥੇ 84 ਟੀਮਾਂ ਸੀ ਕਬੱਡੀ 45 ਕਿੱਲੋ ਦੀਆਂ।
ਅੱਛਾ।
ਮੈਂ ਤੇ ਮੇਰੀ ਮਾਸੀ ਦਾ ਮੁੰਡਾ ਸੀ ਹਰਮਨ, ਅਸੀਂ ਦੋਨੇ ਹੀ ਜਾਂਦੇ ਰਹੇ, ਨਾਲ ਸਾਡਾ ਮਾਮਾ ਜਾਂਦਾ ਰਿਹਾ।
ਹਾਂ। ਅੱਛਾ।
ਮਾਮਾ ਕਹਿੰਦਾ ਆਇਓ ਤੁਹਾਨੂੰ ਖੇਡਣ ਲੈ ਕੇ ਜਾਂਦੇ ਆ।
ਹਾਂ
ਅਸੀਂ ਦੋਵਾਂ ਨੇ ਸਾਰੀਆਂ ਤੋਰਤੀਆਂ ਬਈ, ਤਕੜੀਆਂ ਤਕੜੀਆਂ ਜਿਹੜੀਆਂ ਆਪਦੇ ਆਪ ਨੂੰ ਖੱਬੀ ਖਾਨ ਕਹਿੰਦੀਆਂ ਸੀ।
ਹਾਂ ਹਾਂ ਹਾਂ।
ਤੋਰ ਕੇ ਹੀ ਪਹਿਲ ਮੈਂ ਬੈਸਟ ਜਾਫੀ ਨਿਕਲਿਆ ਸੀ ਤੇ ਮੇਰੇ ਬੈਸਟ ਮਾਸੀ ਦਾ ਮੁੰਡਾ ਬੈਸਟ ਰੇਡਰ ਨਿਕਲਿਆ ਸੀ।
ਕਿਆ ਬਾਤ ਹੈ।
84 ਟੀਮਾਂ। ਤੇ ਉਦੋਂ ਬਾਅਦ ਇੱਕ ਜਿਵੇਂ ਮੈਂ ਕਾਲਜ ਲੱਗ ਗਿਆ ਤੇ ਮੈਂ ਕਿਹਾ ਯਾਰ ਅੱਜ ਕਾਲਜ ਕੀ, ਮੇਰੇ ਭੂਆ ਕੇ ਪਿੰਡ ਟੂਰਨਾਮੈਂਟ ਸੀ ਧਰਾਂਗ ਵਾਲੇ, ਉੱਥੋਂ ਮੈਂ ਤੁਰੇ ਜਾਂਦੇ ਨੇ ਆਪਦਾ ਬੇਲੀ ਪੱਟ ਲਿਆ ਇੱਕ।
ਹਾਂ। ਹੂੰ।
ਮੈਂ ਕਿਹਾ ਆਪਾਂ ਤਾਂ ਕਾਲਜ ਜਾਣ ਨੂੰ ਰਹਿਣ ਦਿੰਦੇ ਹਾਂ, ਸਕੂਲ ਜਾਣ ਨੂੰ ਰਹਿਣ ਦੇ, ਧਰਾਂਗ ਵਾਲੇ ਕਬੱਡੀ 45 ਕਿੱਲੋ ਦਾ ਟੂਰਨਾਮੈਂਟ ਆ, ਚਲੋ ਖੇਡਣ ਚੱਲ ਗਏ ਆਪਾਂ।
ਹਾਂ। ਅੱਛਾ।
ਕਹਿੰਦਾ ਯਾਰ ਕੀ ਕਰਾਂਗੇ, ਮੈਂ ਕਿਹਾ ਨਹੀਂ ਚੱਲਦੇ ਹਾਂ ਆਪਾਂ।
ਹਾਂ
ਉੱਥੇ ਮੇਰੇ ਹਿਸਾਬ ਨਾਲ 52 ਟੀਮਾਂ ਸੀ।
ਹਾਂ।
ਉਵੇਂ ਸਾਡੇ ਜਿਵੇਂ ਆਪਾਂ ਕਾਲਜ ਵਾਲੀ ਰਿਹਾਇਸ਼ ਦੇਖ ਲਓ ਤੇ ਟੂਰਨਾਮੈਂਟ ਵਾਲੀ ਜਾਣ ਦੀ, ਉਵੇਂ ਅਸੀਂ ਜਾ ਕੇ ਜਾਂਦੇ ਰਹੇ, ਜਾ ਕੇ ਟੀਮ ਐਂਟਰ ਕਰਾਤੀ, ਹਰਾ ਕੇ ਪਹਿਲੇ ਨੰਬਰ 'ਤੇ ਉਦੋਂ ਆਏ ਬਈ ਅਸੀਂ।
ਹੂੰ ਹੂੰ ਹੂੰ। ਕਿਆ
ਅਜੇ ਵੀ ਉੱਥੋਂ ਦੇ ਲੋਕ ਸਲਾਮਾਂ ਕਰ, ਵਾਕਿਆ ਯਾਰ ਉਹ ਬੰਦਾ ਆਇਆ ਸੀ ਯਾਰ, ਸਿਰਾ ਕਰਾ ਗਿਆ।
ਕਿਆ ਹਾਂ ਹਾਂ
ਮੈਨੂੰ ਆਹ ਬੜਾ ਬਈ ਇੱਕ ਪਿੰਡ ਜਾ ਕੇ ਆਪਾਂ ਖੇਡਣਾ, ਪਰ ਅਸੀਂ ਦੋ ਟੀਮਾਂ ਨੂੰ ਹੀ ਹਰਾਤਾ, ਉੱਥੋਂ ਦੇ ਲੋਕ ਮੇਰੇ ਦਿਲ, ਲੋਕਾਂ ਦੇ ਮੈਂ ਦਿਲ 'ਚ ਵੜ ਜਾਣਾ ਯਾਰ, ਉਹ ਵਾਕਿਆ ਹੀ ਬੰਦਾ ਸੀ।
ਹਾਂ ਹਾਂ ਹਾਂ, ਯਾਦ ਵੀ ਰੱਖਦੇ ਆ।
ਇਹ ਗੱਲ ਨੋਟ ਕਰਨ ਵਾਲੀ ਹੈ ਜੱਸ ਵੀਰੇ। ਹਾਂ, ਯਾਦ ਵੀ ਰੱਖਦੇ ਯਾਰ, ਉਹ ਦੇਖ ਲਾ, ਨਹੀਂ ਤੇ ਦਿਲ ਜਿੱਤ ਜਾਂਦੇ ਆ ਲੋਕਾਂ ਦੇ, ਨਾਲੇ ਫੁੱਲ ਸਪੋਰਟ ਆ ਯਾਰ।
ਵੀ ਦਿਲ ਜਿੱਤਦਾ ਹੈ ਲੋਕਾਂ ਦੇ। ਹਾਂ।
ਠੀਕ ਆ ਝੋਟਿਆ ਯਾਰ, ਵੈਰੀ ਗੁੱਡ।
ਹੂੰ
ਬਹੁਤ ਵਾਰੀ ਵੀਰੇ, ਜਾਂ ਆਪਣੇ ਪਿੰਡ ਸੁੱਖਣ ਵਾਲਾ ਸੀ, ਮੈਂ ਤੇ ਮੇਰਾ ਬ੍ਰਦਰ ਆ ਛੋਟਾ, ਅਸੀਂ ਨਾ ਉੱਥੇ 104 ਟੀਮਾਂ ਸੀ ਤੇ ਸੈਮੀ ਮੈਚ ਹਾਰ ਗਏ।
ਹੂੰ ਹੂੰ। ਅੱਛਾ।
104 ਟੀਮਾਂ ਦੇ ਵਿੱਚੋਂ 4 ਰਹਿ ਗਈਆਂ ਸੈਮੀ 'ਚ, ਸੈਮੀ 'ਚ ਜਾ ਕੇ ਮੈਚ ਹਾਰ ਗਏ।
ਹਾਂ ਹਾਂ ਹਾਂ। ਸੇਮ ਹਾਰ ਗਏ।
ਉਹ 84 ਟੀਮਾਂ ਹਰਾਈਆਂ, ਹੰਭ ਗਏ ਭਰਾਵਾ ਹੱਥ ਨੂੰ।
ਕਿਹੜਾ ਵਜਨ ਖੇਡਦੇ ਹੁਣ ਤੁਸੀਂ?
ਹੁਣ ਮੈਂ 45 ਕਿੱਲੋ ਬਈ।
45 ਕਿਲੋ weight, 45 ਕਿਲੋ।
ਹਾਂਜੀ, ਵੇਟ ਕਿੱਲੋ, ਹਾਂ, ਵੇਟ ਦੀਆਂ ਬੜੀਆਂ ਕਬੱਡੀਆਂ ਹੁੰਦੀਆਂ, ਉਹ 'ਚ ਖੇਡ ਰਹੇ ਆਪਾਂ ਹੁਣ ਫੁੱਲ।
45 ਕਿਲੋ ਵਜਨੀ ਕਬੱਡੀ ਜਿਹੜੇ ਉਹ ਖੇਡ।
ਹਾਂਜੀ ਬਈ। ਤੇ ਟੂਰਨਾਮੈਂਟ ਮੇਰੇ ਹਿਸਾਬ ਨਾਲ
ਹੂੰ। ਕਿੰਨੇ ਕੁ ਹੁਣ ਤੱਕ ਖੇਡ ਲਏ?
ਮੇਰਾ 100 ਤੋਂ ਪਲੱਸ ਖੇਡ ਲਿਆ, 100 ਤਾਂ ਜਿੱਤ ਹੀ ਲਿਆ ਹੋਊਗਾ ਬਾਬੇ ਦੀ ਕਿਰਪਾ ਨਾਲ।
ਕਿਆ ਬਾਤ ਹੈ,
100 ਟੂਰਨਾਮੈਂਟ ਆਰਾਮ ਨਾਲ ਜਿੱਤ ਲਿਆ ਹੋਊਗਾ।
ਜਿੱਤ ਲਿਆ। ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਵੇਂ ਹੁਣ ਕਬੱਡੀ ਦੀ ਤਾਂ ਖੁਰਾਕ ਵੀ ਬੜੀ ਚੰਗੀ ਚਾਹੀਦੀ ਹੈ, ਜਿਵੇਂ ਤੁਸੀਂ ਕਿਹਾ ਕਿ ਆਰਥਿਕ ਤੌਰ ਤੇ ਇੰਨੇ ਪਰਿਵਾਰ ਵੀ ਕਹਿੰਦਾ ਕਿ ਆਪਾਂ ਇੰਨੇ ਤਕੜੇ ਨਹੀਂ ਹੈ, ਤੇ ਫਿਰ ਉਹ ਚੀਜ਼ ਆਰਥਿਕ ਜਿਹੜੇ ਹੈਗਾ ਗਰੀਬੀ ਜਿਹੜੀ ਆ, ਉਹ ਕਦੇ ਵਿਚਕਾਰ ਆਈ ਆ ਖੁਰਾਕ ਦੇ ਤੁਹਾਡੀ?
ਹਾਂਜੀ, ਆਈ ਆ ਬਈ, ਆਈ ਆ। ਹੁਣ ਮੈਂ ਤੈਨੂੰ ਗੱਲ ਦੱਸ ਰਿਹਾ, ਮੇਰੀ 1500 ਆਪਣੀ ਪੈਨਸ਼ਨ ਆਉਂਦੀ ਹੈ ਨਾ, ਮੰਨ ਲਾ 500 ਦੇ ਬਦਾਮ ਲਿਆਂਦੇ ਇੱਕ ਵਾਰੀ ਦੇ, ਦੂਜੀ ਵਾਰ ਦੇ 500 ਦਾ ਘਿਓ ਲਿਆਂਦਾ,
ਹੂੰ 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 ਹੂੰ। 1000 ਗਿਆ।
ਬਸ 1000। ਜਿਵੇਂ ਇੱਕ ਪੈਨਸ਼ਨ ਵਾਲੇ 1000 ਘਰਦਿਆਂ ਨੂੰ ਦੇ ਤਾ, ਇੱਕ ਦਿਨ ਅਗਲੀ ਵਾਰ ਨੂੰ ਆਹ ਚੀਜ਼ ਲਿਆਵਾਂਗੇ ਇਹਦੇ ਵਿੱਚੋਂ।
ਹੂੰ। ਅੱਛਾ
ਐਂ ਖੁਰਾਕ ਹੋ ਰਹੀ ਆ ਪੂਰੀ ਬਈ ਦਿਲੋਂ।
ਅੱਛਾ, ਐਂ ਖੁਰਾਕ ਪੂਰੀ।
ਕੋਈ ਹਾਂ, ਕੁਛ ਮੇਰੇ ਫਰੈਂਡ ਲਾ, ਉਹਨਾਂ ਤੋਂ ਲੈ ਲੂ ਆਈਦਾ।
ਹੂੰ
ਜਿਵੇਂ ਆਪਣਾ ਇੱਕ ਭਰਾ ਫੌਜੀ ਲੱਗਾ, ਉਹਨੇ ਮੈਨੂੰ ਕੰਟੇਨ ਦੇ ਤੀ, ਕਹਿੰਦਾ ਵੈਰੀ ਗੁੱਡ ਪੁੱਤ, ਖੇਡ ਝੋਟਿਆ, ਕੰਟੇਨ ਨਾਲ ਮੈਨੂੰ ਸਨਮਾਨਿਤ ਕੀਤਾ ਉਹਨੇ।
ਹੂੰ ਹੂੰ
ਜਾਂ ਇੱਕ ਬਈ ਆਪਣਾ ਹੁਣ ਜਿੰਮ ਵਾਲਾ ਸੀ, ਕਹਿੰਦਾ ਮੇਰੇ ਕੋਲ ਜਿੰਮ ਲਾਉਣ ਆ ਜਾਇਆ ਕਰ ਤੂੰ ਫਰੀ, ਤੇਰੇ ਲਈ ਖੁਰਾਕ ਵੀ ਫਰੀ।
ਹੂੰ ਹੂੰ।
ਪਰ ਬਈ ਆਉਣ ਜਾਣ ਲਈ ਉਹਦੇ ਕੋਲੇ ਵੀ ਜਾਣਾ 8-7 ਕਿਲੋਮੀਟਰ ਬਾਅਦ ਰੋਜ਼ਾਨਾ ਟਾਈਮ ਕੱਢ ਕੇ, ਉਹਦੇ ਲਈ ਚੰਗਾ ਸਾਧਨ ਵੀ ਹੋਣਾ ਜ਼ਰੂਰੀ ਆ।
ਕਿਆ ਬਾਤ। ਹੂੰ ਹੂੰ
ਅਤੇ ਤਾਂ ਕਰ ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਮੈਂ ਆਉਣ ਲੱਗੂਗਾ ਤੇਰੇ ਕੋਲੇ। ਤਾਂ ਕਰਕੇ
ਹੂੰ। ਕਿਆ ਬਾਤ ਹੈ। ਕੀ ਸੁਪਨਾ ਫਿਰ ਕਬੱਡੀ ਦੇ ਵਿੱਚ ਖਾਸ ਕਰ, ਕੀ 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 ਸੋਚਦਾ ਆ ਗੁਰਵਿੰਦਰ, ਕੀ ਸੋਚਦਾ ਆ?
ਸੋਚਣਾ ਕਿ ਮੇਰੇ ਭਾਣਜੇ ਆ ਦੋਨਾਂ ਨੂੰ ਸਟਾਰ ਬਣਾਉਣਾ, ਬਸ ਮੇਰਾ ਨਾਂ ਚੱਲਣਾ ਚਾਹੀਦਾ ਉਹਨਾਂ ਦੇ ਇੱਧਰੋਂ ਹੀ।
ਹਾਏ ਹਾਏ।
ਉਹ ਦੋਨੇ ਸਹੀ ਸਲਾਮਤ ਆ ਜਮਾਂ।
ਹੂੰ।
ਮੇਰੀ ਸਿਸਟਰ ਦੇ ਬ੍ਰਦਰ ਆ, ਛੋਟੇ ਆ ਹਜੇ ਉਹ, ਉਹਨਾਂ 'ਚੋਂ ਇੱਕ ਨੂੰ ਤਕੜਾ ਪਲੇਅਰ ਬਣਾਉਣਾ।
ਸਿਸਟਰ ਦੇ ਬੇਟੇ ਆ।
ਹਾਂ, ਉਹਨਾਂ ਨੂੰ ਇੱਕ ਤੋਂ ਤਕੜਾ ਪਲੇਅਰ ਬਣਾਉਣਾ, ਜਿਵੇਂ ਸੀਲੂ ਆ, ਆਮ ਹੀ ਅੱਜ ਕੱਲ੍ਹ ਹੋ ਰਹੀ ਆ।
ਹੂੰ ਹੂੰ ਹੂੰ
ਸੀਲੂ ਆ, ਜਿਵੇਂ ਪਾਲਾ ਭਾਜੀ ਆ, ਖੁਸ਼ੀ ਆ, ਉਹਨਾਂ ਵਰਗਾ ਇੱਕ ਅੱਧਾ ਉਹਨਾਂ ਨਾਂ ਬਣਾ ਦੇਣਾ ਉਹਨਾਂ ਨੂੰ, ਜੇ ਉਹ ਆਪਣੇ ਨਾਲ ਵਧੀਆ ਰਹੇ ਤਾਂ।
ਹੂੰ ਹੂੰ।
ਬਾਕੀ ਗਾਂਹ ਕਹਿੰਦੇ ਹੁੰਦੇ ਆ ਉਹ ਭਾਣਜੇ ਕਿਸੇ ਦੇ ਮਿੱਤ ਨਹੀਂ ਹੁੰਦੇ, ਗੱਲ ਨੂੰ ਬਦਲ ਵੀ ਸਕਦੇ ਆ। ਸਹੀ ਗੱਲ ਆ ਭਾਜੀ, ਵੀ ਗੱਲ ਨਹੀਂ ਵੀ ਅਸੀਂ ਤਾਂ ਪਾਪੇ ਦੀ ਗੱਲ ਮੰਨਾਂਗੇ।
ਹਾਂ ਹਾਂ।
ਬਾਕੀ ਉਹਨਾਂ 'ਚੋਂ ਹੈਗਾ ਸੁਖਨਾ ਬਈ।
ਅੱਛਾ, ਕਿਹੜੇ ਕਬੱਡੀ ਪਲੇਅਰ ਨੂੰ ਦੇਖ ਕੇ ਤੁਹਾਨੂੰ ਲੱਗਦਾ ਵੀ ਯਾਰ ਇਹਦੇ ਵਰਗਾ ਮੈਂ ਬਣਨਾ? ਕਿਸੇ ਨੂੰ ਦੇਖਦੇ ਹਾਲਾਂਕਿ ਹਰੇਕ ਨੂੰ ਹੋਵੋਗੇ, ਮਿਲਦੇ ਵੀ ਹੋਵੋਗੇ, ਕਿਹੜੇ ਨੂੰ ਦੇਖ ਕੇ ਲੱਗਦਾ ਕਿ ਯਾਰ ਮੈਂ ਵੀ ਇਹਦੇ ਵਰਗਾ ਜਾਂ ਉਹ ਉਹਦੇ ਵਰਗੀ ਖੇਡਣ ਦੀ ਕੋਸ਼ਿਸ਼?
ਉਹਦੇ ਵਰਗਾ ਸਰੀਰ ਬਣ ਜੇ ਚੱਲ। ਹਾਂ, ਪਾਲੇ ਭਾਜੀ ਵਰਗਾ।
ਹਾਂ। ਅੱਛਾ, ਪਾਲੇ ਦਾ ਸਰੀਰ ਬਣਾ, ਜਲਾਲਪੁਰ ਵਾਲੇ ਦਾ।
ਹਾਂਜੀ, ਪਾਲੇ ਦਾ, ਹਾਂ, ਪਾਲੇ ਦਾ ਆਪਾਂ ਫੈਨ ਆ ਬਈ।
ਉਹਦਾ ਮੈਂ ਟੈਟੂ ਪਵਾ ਲਿਆਉਣਾ ਬਸ। ਹੋਰ ਬਾਬੇ ਦੀ ਕਿਰਪਾ ਨਾਲ ਇੱਕ ਅੱਧਾ ਟੂਰਨਾਮੈਂਟ ਜਿੱਦਣ ਜਿੱਤ ਗਏ, ਪਾਲੇ ਦਾ ਟੈਟੂ ਪਵਾ ਲਿਆਉਣਾ ਬਾਂਹ 'ਤੇ।
ਹੂੰ। ਅੱਛਾ,
ਹਾਂਜੀ, ਉਹਦੇ ਆਪਾਂ ਫੈਨ ਆ ਯਾਰ ਸਭ ਤੋਂ ਤਕੜੇ।
ਕੀ ਚੀਜ਼ ਚੰਗੀ ਲੱਗਦੀ ਪਾਲੇ ਦੀ ਕਿ ਪਾਲੇ ਦਾ ਸਰੀਰ?
ਪਾਲੇ ਦਾ ਸਰੀਰ, ਪਾਲਾ ਇੱਕ ਬੰਦਾ ਊਂ ਹੀ ਘੈਂਟ ਆ ਯਾਰ, ਸਰੀਰ ਘੈਂਟ ਆ।
ਅੱਛਾ, ਮਿਲੇ ਹੋ? ਮਿਲੇ ਹੋ?
ਨਾ ਬਈ ਸੁਖਣਾ ਉਹਨੂੰ ਮਿਲਣ ਦਾ ਵੀ ਹਜੇ ਤੱਕ। ਜਿੱਥੇ ਉਹ ਆਉਂਦਾ ਉੱਥੇ ਮੈਂ ਨਹੀਂ ਜਾਂਦਾ, ਜਿੱਥੇ ਜਿੱਥੇ ਵੀ ਉਹ ਆਇਆ ਹੁੰਦਾ ਉੱਥੇ ਸੁੱਖ ਮੈਂ ਮਿਸ ਕਰ ਦਿੰਦਾ, ਜਿੱਥੇ ਮੈਂ ਜਾਂਦਾ ਰਿਹਾ ਉੱਥੇ ਪਾਲਾ ਨਹੀਂ ਆਉਂਦਾ।
ਹਾਂ ਹਾਂ, ਕਿਆ ਬਾਤ ਹੈ, ਉਹ ਸੁਪਨਾ।
ਉਹ ਸੁਖਣਾ ਹੈ।
ਅੱਛਾ, ਇੱਕ ਸੁਨੇਹਾ ਮੈਂ ਉਹਨਾਂ ਲੋਕਾਂ ਤੱਕ ਜ਼ਰੂਰ ਲੈਣਾ ਚਾਹੂੰਗਾ, ਜਿਵੇਂ ਤੁਸੀਂ ਕਿਹਾ ਕਿ ਬਹੁਤ ਬਹੁਤ ਕੁਝ ਸੁਣਨ ਨੂੰ ਮਿਲਦਾ ਹਨਾ, ਜਿਹੜੇ ਚੰਗੇ ਚੰਗੇ ਹੁੰਦੇ ਆ, ਮੈਂ ਇਹੀ ਕਹੂੰਗਾ ਕਿ ਬੇਹਿੰਮਤੇ ਹੁੰਦੇ ਆ, ਹਿੰਮਤ ਨਹੀਂ ਕਰਦੇ, ਜਾਂ ਕਹਿੰਦੇ ਯਾਰ ਸਾਥੋਂ ਕੀ ਹੋਊਗਾ, ਅਸੀਂ ਨਹੀਂ ਕਰ ਸਕਦੇ। ਮਤਲਬ ਜਿਹੜਾ ਕੁਝ ਗੁਰਵਿੰਦਰ ਕਰ ਰਿਹਾ ਉਹ ਸ਼ਾਇਦ ਸਹੀ ਸਲਾਮਤ ਵੀ ਨਹੀਂ ਕਰਦੇ, ਉਹਨਾਂ ਨੂੰ ਕੀ ਕੀ ਕਹਿਣਾ ਚਾਹੋਗੇ?
ਨਹੀਂ ਕਰਦਾ। ਇਹੀ ਆ ਵੀ ਆਪਦੇ ਮਾਂ ਪਿਓ ਦੀ ਸਭ ਤੋਂ ਪਹਿਲਾਂ ਇੱਜ਼ਤ ਕਰੋ, ਸਿੱਧੀ ਗੱਲ ਆ ਜੀ।
ਹੂੰ ਹੂੰ
ਸੁਬਾਹ ਸ਼ਾਮ ਉੱਠ ਕੇ ਉਹਨਾਂ ਦਾ ਜਿੰਨਾ ਹੋ ਸਕਦਾ ਉਹਨਾਂ ਨੂੰ ਉਨੀ ਇੱਜ਼ਤ ਦਿਓ।
ਹੂੰ
ਤੁਸੀਂ ਇੱਕ ਦੇਖ ਲਓ ਭਾਜੀ, ਜਿਹੜਾ ਬੰਦਾ ਨਸ਼ਾ ਕਰਦਾ ਉਹ ਮਾਂ ਪਿਓ ਦੀ ਇੱਜ਼ਤ ਨਹੀਂ ਕਰੂਗਾ।
ਹੂੰ, ਬਿਲਕੁਲ।
ਜ਼ਿੰਦਗੀ ਵਿੱਚ ਸੂਲ ਹੀ ਆ ਉਹ, ਨਾ ਉਹ ਪਾਪੇ ਨਾਲ ਬਣਦੀ ਹੋਊਗੀ, ਨਾ ਉਹਦੀ ਆਪਦੇ ਮਾਂ ਨਾਲ ਬਣਦੀ ਹੋਊਗੀ, ਨਾ ਹੀ ਭੈਣ ਭਰਾ।
ਹੂੰ ਹੂੰ,
ਉਹ ਹਰੇਕ ਬੰਦਾ ਨਜ਼ਰਾਂ 'ਚੋਂ ਡਿੱਗ ਜਾਂਦਾ ਹਰੇਕ ਬੰਦੇ ਦੇ, ਯਾਰ ਆਹ ਤਾਂ ਅਮਲੀ ਹੈਗਾ ਯਾਰ, ਨਸ਼ੇੜੀ ਹੈਗਾ, ਇਹਨੂੰ ਕੀ ਕਰਨਾ।
ਬਿਲਕੁਲ। ਹਾਂ ਹਾਂ,
ਪਿੰਡਾਂ 'ਚ ਦਸਤੂਰ ਹੀ ਆ ਬਈ ਇਹ ਹੈਗਾ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ,
ਅਤੇ ਬਸ ਇਹੀ ਕਹਿ ਨਾ ਯਾਰ ਇਹਦੇ ਨਾਲ ਕੁਛ ਵੀ ਨਹੀਂ ਹੋ ਰਿਹਾ, ਇੱਜ਼ਤ ਆਪਦੀ ਥੱਲੇ ਹੋ ਰਹੀ ਆ ਡਾਊਨ।
ਡਾਊਨ।
ਰਿਸ਼ਤੇਦਾਰੀ 'ਚ ਵੀ ਆਪਾਂ ਰਿਸ਼ਤੇਦਾਰੀ ਵੀ ਜਾ ਵੜਾਂਗੇ ਕਿਸੇ ਦੇ ਪਿੰਡ, ਅਗਲਾ ਕੋਈ ਯਾਰ ਉਹ ਫਲਾਨਾ ਆਇਆ ਸੀ ਯਾਰ, ਮਾੜਾ ਜਿਹਾ ਉਹਦੇ ਤਰੀਕੇ ਨਾਲ ਹੀ ਸੌਂ ਜੇ, ਕੋਈ ਚੀਜ਼ ਨਾ ਕੋਈ ਚੱਕ ਕੇ ਲੈ ਜੇ ਰਾਤ ਨੂੰ।
<laughs> ਹਾਂ ਹਾਂ,
ਹੋ ਹੀ ਰਹੀ ਆ ਬਈ। ਸਾਡੇ ਹੀ ਇੱਕ ਟੂਰਨਾਮੈਂਟ 'ਤੇ ਸ਼ਾਇਦ ਸਾਨੂੰ ਰਾਤ ਹਨੇਰਾ ਹੋ ਗਿਆ, ਕਿਸੇ ਦੇ ਮਾਸੀ ਦੇ ਬ੍ਰਦਰ ਦੀ ਕਿਸੇ ਦੀ ਉਹਨਾਂ ਦੇ ਘਰੇ ਰਹਿ ਪਏ।
ਹੂੰ ਹੂੰ
ਉਹਦੀ ਮਾਂ ਆਈ ਸਾਡੇ ਕੋਲੇ ਬੁੱਢੀ ਦਿਹਾੜੀ ਵੀ ਪੁੱਤ ਆਪਦੇ ਫੋਨ ਆਪਦੇ ਸਾਰਾ ਕੁਛ ਸੰਭਾਲ ਕੇ ਸੌਣਾ ਤੁਸੀਂ, ਵੀ ਮੇਰਾ ਮੁੰਡਾ ਇੱਕ ਇਹੋ ਜਿਹਾ ਹੀ ਆ।
ਹੂੰ ਹੂੰ, ਓਹੋ।
ਅਤੇ ਫਿਰ ਉਹਨੇ ਸਾਡੇ ਤੋਂ ਫੜ ਕੇ ਮੋਬਾਇਲ ਸਾਡਾ ਨਾਮ ਨੂਮ ਜਿੱਤ ਕੇ ਆਪਦੀ ਟਰੰਕ ਦੇ ਵਿੱਚ ਰੱਖ ਕੇ ਜਿੰਦਰਾ ਲਾ ਕੇ ਸੁੱਤੀ ਵਿਚਾਰੀ।
ਹੂੰ।
ਮੈਂ ਕਿਹਾ ਯਾਰ ਮੈਨੂੰ ਵੇਖ ਕੇ ਉਹਨੂੰ ਬਹੁਤ ਬਈ ਅੱਖਾਂ 'ਚ ਹੰਝੂ ਆ ਗਏ ਵੀ ਆਹ ਦੇਖੋ ਬੁੱਢੀ ਦਿਹਾੜੀ ਕੀ ਕਰ ਰਹੀ ਹੈ।
ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਮਾਂ ਪਿਓ ਦੀ ਇੱਜ਼ਤ ਉਹ ਨਹੀਂ ਕਰਦੇ, ਫਿਰ ਗੁਰਵਿੰਦਰ ਤੇ ਆਪਦੇ ਮਾਪਿਆਂ ਨੂੰ ਪ੍ਰਾਊਡ ਹੈਗਾ, ਗਰਵ ਹੈਗਾ?
ਪੂਰਾ ਹੀ ਆ ਬਈ ਮਾਪਿਆਂ ਨੂੰ, ਮੇਰੇ ਗੁਰਦਾਸ ਭਰਾ ਨੂੰ, ਮੇਰੇ ਉਸਤਾਦ ਨੂੰ, ਸਾਰਿਆਂ ਨੂੰ ਹੀ ਆ ਪ੍ਰਾਊਡ ਆਪਣੇ 'ਤੇ ਪੂਰਾ।
ਕੀ ਕਹਿੰਦੇ ਆ?
ਬਈ ਝੋਟਿਆ ਘੈਂਟ ਆ ਕੰਮ, ਖਿੱਚ ਕੇ ਰੱਖ ਤੂੰ ਜਿੰਨਾ ਟਾਈਮ ਤੇਰੀ ਜਿੰਦ ਹੈਗਾ ਵਜਨੀ 'ਚ ਤੂੰ।
ਹੂੰ
ਅਤੇ ਬਈ ਇੱਕ ਗੱਲ ਹੋਰ ਮੈਨੂੰ ਦੱਸ, ਜੇ ਮੈਂ 8 ਟੂਰਨਾਮੈਂਟ ਖੇਡਾਂ ਨਾ ਜ਼ਿੰਦਗੀ ਵੀ 8 ਕੁ ਮੈਂ ਤਾਂ 10 ਜਾਂ 12 ਜਾਂ 15 ਖੇਡਾਂ, ਉਹਦੇ ਵਿੱਚੋਂ 7, 8, 10 ਤਾਂ ਜਿੱਤਣੇ ਹੀ ਆ, ਜਿੱਤਣੇ ਆ।
ਹੂੰ
ਹੁਣ ਮੈਂ 4 ਖੇਡਿਆ ਬਈ, 2 ਜਿੱਤੀ ਬੈਠਾ, ਪੰਜਵਾਂ ਪਿੰਡ ਖੇਡਣਾ, ਉਦੋਂ ਬਾਅਦ ਇੱਕ ਅੱਧਾ, ਉਦੋਂ ਬਾਅਦ ਆਫ ਸੀਜ਼ਨ ਹੋ ਜਾਊਗਾ, ਉਦੋਂ ਬਾਅਦ ਅਗਲੀ ਤਿਆਰੀ ਕਰਨੀ ਆ।
ਹੂੰ, ਦੋ ਹੂੰ
ਖੇਡਿਆ ਬਹੁਤ ਥੋੜ੍ਹੇ ਬਈ, ਸਿੱਧੀ ਗੱਲ ਆ ਵੀ ਆਪਾਂ ਕਹਿ ਦਈਏ ਆਪਾਂ ਸਾਰੇ ਪੰਜਾਬ 'ਚ ਖੇਡੇ ਹੋਗੇ, ਪਰ ਖੇਡੇ ਥੋੜ੍ਹੇ, ਉਹਨਾਂ ਵਿੱਚ 100/100 ਹੀ ਦਿੱਤਾ।
ਹੂੰ ਹੂੰ ਹੂੰ, ਕਿਆ ਬਾਤ ਹੈ। ਇੱਕ ਚੀਜ਼ ਹੋਰ ਮੈਨੂੰ ਦੱਸਿਓ, ਜਿਵੇਂ ਤੁਸੀਂ ਕਿਹਾ ਕਿ ਜਨੂੰਨ ਖਾਸ ਕਰ ਪਰਿਵਾਰ ਮਾਪਿਆਂ ਦਾ ਜਿਹੜਾ ਸਾਥ ਸਹਿਯੋਗ ਆ ਉਹ ਭਰਦਾ ਆ, ਕੋਈ ਚੀਜ਼ ਅੰਦਰੋਂ ਅੰਦਰੀ, ਕਿਉਂਕਿ ਇਨਸਾਨ ਆ ਉਤਰਾਅ ਚੜ੍ਹਾਅ ਆਉਂਦੇ ਆ, ਕੋਈ ਚੀਜ਼ ਇਦਾਂ ਦੀ ਵੀ ਆ ਗੁਰਵਿੰਦਰ ਜਿਹੜੀ ਅੰਦਰੋਂ ਦੀ ਤੋੜ ਦਿੰਦੀ ਹੋਵੇ ਕਿਸੇ ਵੇਲੇ?
ਢੇਰੀ ਢਾਹ ਕੇ ਬਹਿ ਗਿਆ ਹੋਵੇ ਛੱਡ।
ਘਰ ਨਹੀਂ ਹੋ ਬਈ, ਸਿੱਧੀ ਗੱਲ ਆ। ਘਰ ਯਾਰ ਬਾਹਲਾ ਵੀਕ ਜਿਹਾ ਅਗਲਾ, ਜਿਵੇਂ ਤੂੰ ਆ ਮੰਨ ਲਾ ਮੇਰਾ ਭਰਾ ਨਾ, ਘਰੇ ਜਾਊਂਗਾ ਤੂੰ ਘਰ ਦੇ ਮੇਰੇ ਹਾਲਾਤ ਵਿੱਚ ਨਹੀਂ, ਇੱਥੇ ਗੁਰਵਿੰਦਰ ਨਹੀਂ ਹੋਣਾ ਚਾਹੀਦਾ ਸੀ। ਜੇ ਹਿਸਾਬ ਨਾਲ ਇਹਦਾ ਨਾਂ ਇੰਡਸਟਰੀ 'ਚ ਇਹਨੂੰ ਲੋਕ ਜਾਣਦੇ ਆ, ਘਰ ਨਹੀਂ ਕੰਮ ਡਾਊਨ ਆ ਬਈ, ਸਿੱਧੀ ਗੱਲ ਆ।
ਹੂੰ। ਅੱਛਾ।
ਬਾਕੀ ਬਾਬੇ ਦੀ ਮਿਹਰ ਆ, ਫੁੱਲ ਆ।
ਉਹ ਚੀਜ਼ਾਂ ਤੋੜਦੀਆਂ ਅੰਦਰੋਂ ਅੰਦਰ ਹੀ।
ਉਹ ਤੋੜਦੀਆਂ ਯਾਰ ਬਈ, ਮੇਰਾ ਬੁੱਢਾ ਹੋ ਗਿਆ ਬਾਪੂ, ਬੁੱਢਾ ਹੋ ਗਈ ਬੇਬੇ, ਘਰ ਹਜੇ ਯਾਰ ਉੱਥੇ ਦਾ ਉੱਥੇ ਹੀ ਖੜਾ।
ਹੂੰ
ਇਹ ਚੀਜ਼ਾਂ ਤੋੜ ਰਹੀਆਂ ਮੈਨੂੰ ਬਸ, ਹੋਰ ਕੋਈ ਨਹੀਂ। ਬਾਬੇ ਦੀ ਮਿਹਰ ਆ, ਚਾਰ ਚੁਫੇਰੋਂ ਕੰਮ ਖਿੱਚਿਆ ਪਿਆ ਜੀ।
ਹੂੰ ਹੂੰ
ਘਰ ਨਹੀਂ ਥੋੜ੍ਹਾ ਜਿਹਾ ਵੀਕ ਆ ਬਸ ਆਪਾਂ ਵੀ, ਇਹ ਘਰ ਚੰਗਾ ਹੋਣਾ ਚਾਹੀਦਾ ਸੀ ਵੀ ਜਿਹੜਾ ਮੇਰੇ ਕੋਈ ਇੰਨੇ ਕੌਡੀ ਵਾਲਾ ਕੋਈ ਫਰੈਂਡ ਜਾਂਦਾ ਆਪਣੇ ਘਰੇ, ਦੇਖ ਕੇ ਉਹਦਾ ਵੀ ਦਿਲ ਜਿਹਾ ਹੋਰ ਹੀ ਹੁੰਦਾ ਯਾਰ, ਆਹ ਦੇਖ ਲਓ।
ਹੂੰ।
ਉਹਨੂੰ ਸਿੱਧੇ ਹੀ ਕਹਿ ਦਿੰਦਾ ਵੀ ਆਹ ਗਰੀਬ ਕੁੱਲੀ ਆ ਬਈ, ਇਹਦੇ ਵਿੱਚ ਤੂੰ ਵੀ ਰਹਿ ਪਾ।
ਹਾਂ।
ਮੈਂ ਤਾਂ ਸਿੱਧੇ ਹੀ ਕਹਿ ਦੇਣਾ, ਮੈਂ ਘਰੋਂ ਬੇਸ਼ੱਕ ਦੀ ਮਾੜਾ ਪਰ ਮੇਰਾ ਦਿਲ ਬਹੁਤ ਵੱਡਾ, ਜਿੱਡਾ ਕਹਿ ਦੇ ਓਡਾ ਹੀ ਆ ਬਸ।
ਅੱਛਾ ਠੀਕ ਹੈ, ਘਰ ਤੋਂ ਵੱਡਾ ਦਿਲ ਆ।
ਹਾਂ, ਘਰ ਤੋਂ ਵੱਡਾ ਦਿਲ ਆ ਮੇਰਾ ਬਸ।
ਹਾਏ ਹਾਏ, ਕਿਆ ਬਾਤ ਹੈ। ਸੋ ਗੁਰਵਿੰਦਰ, ਬਹੁਤ ਬਹੁਤ ਧੰਨਵਾਦ, ਤੂੰ ਸਾਡੇ ਕੋਲੇ ਆਇਆ, ਸਾਡੀ ਨਗਰੀ ਦੇ ਵਿੱਚ ਆਇਆ।
Thank you ਬਾਈ। ਹਾਂਜੀ ਬਾਈ।
ਲੋਕਾਂ ਮੈਨੂੰ ਗੁਰਦਾਸ ਬਾਈ ਨੇ ਤੇਰਾ ਦੱਸਿਆ ਤਾਂ ਮੈਂ ਸੋਚਿਆ ਯਾਰ ਕਿ ਤੇਰੇ ਵਰਗੇ ਬੰਦੇ ਨੂੰ ਇੱਕ ਵਾਰੀ ਦਿਖਾਇਆ ਜ਼ਰੂਰ ਜਾਵੇ, ਕੈਮਰੇ ਦੀ ਅੱਖ ਦੇ ਨਾਲ ਲੋਕਾਂ ਤੱਕ ਦਿਖਾਇਆ ਜ਼ਰੂਰ ਜਾਵੇ ਕਿ ਜੇਕਰ ਬੰਦਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਵੀ ਕਿ ਨਹੀਂ ਕਰ ਸਕਦਾ ਨਾ
ਹਾਂਜੀ ਬਾਈ। ਹਾਂ ਜ਼ਰੂਰ ਬਾਈ। ਕੁਛ ਵੀ ਸਭ ਕੁਛ ਹੋ ਸਕਦਾ। ਹਾਂਜੀ ਹਾਂ ਹਾਂ ਬਾਈ, ਕੁਛ ਵੀ ਹੋ ਸਕਦਾ, ਚਾਹੇ ਕੁਛ ਵੀ ਕਰ ਸਕਦਾ।
ਜੇ ਬੰਦਾ ਚਾਹੇ। ਜਨੂੰਨ ਹੋਣਾ ਚਾਹੀਦਾ, ਬੰਦਾ ਕਰਨ ਵਾਲਾ ਹੋਣਾ ਚਾਹੀਦਾ।
ਫੁੱਲ ਬਟਾ ਫੁੱਲ ਕਰਨ ਵਾਲਾ ਹੋਣਾ ਚਾਹੀਦਾ। ਉਹ ਮਿਹਨਤ ਲੁੱਕ ਕੇ ਉਹ ਉੱਭਰ ਕੇ ਰੰਗ ਲਿਆਉਂਦੀ ਆ।
ਹੂੰ ਮਿਹਨਤ ਆਪ ਦੱਸੂ, ਤੁਸੀਂ ਕਰਦੇ ਰਹੋ।
ਮਿਹਨਤ ਆਪ ਦੱਸਦੀ ਆ ਮੈਂ ਹਾਂ।
ਕਿਆ ਬਾਤ ਹੈ। ਸੋ ਬਹੁਤ ਬਹੁਤ ਧੰਨਵਾਦ ਬਾਈ ਤੇਰਾ
ਬਹੁਤ ਧੰਨਵਾਦ ਜੱਸ ਵੀਰੇ ਤੁਹਾਡਾ ਬਾਹਲਾ ਬਾਹਲਾ।
ਜੀ। ਸੋ ਗੁਰਵਿੰਦਰ ਬਾਈ ਸੀ, ਬਾਈ ਦੀ ਛੋਟੀ ਜੀ ਸਟੋਰੀ ਅੱਜ ਸਾਂਝੀ ਕਰਨ ਦਾ ਮਤਲਬ ਹੀ ਇਹ ਸੀ ਕਿ ਇਹ ਨਹੀਂ ਗੱਲ ਹੁੰਦੀ ਕਿ ਕੁਝ ਚੀਜ਼ਾਂ ਸ਼ਾਇਦ ਸਾਨੂੰ ਯਾਰ ਰੱਬ ਨੇ ਆਹ ਨਹੀਂ ਦਿੱਤਾ ਜਾਂ ਸਾਨੂੰ ਯਾਰ ਆਲੇ ਦੁਆਲੇ ਤੋਂ ਆਹ ਚੀਜ਼ ਨਹੀਂ ਮਿਲੀ। ਸ਼ਾਇਦ ਜੇਕਰ ਇਨਸਾਨ ਦੇ ਅੰਦਰ ਖੁਦ ਦੇ ਅੰਦਰ ਜਨੂੰਨ ਹੋਵੇ ਨਾ ਤਾਂ ਬਹੁਤ ਕੁਝ ਜਿਹੜਾ ਹੈਗਾ ਉਹ ਹੋ ਸਕਦਾ। ਜਿਵੇਂ ਬਾਈ ਨੇ ਗੱਲ ਕਰੀ ਆ, ਬਾਈ ਕਹਿੰਦਾ ਕਿ ਤੁਸੀਂ ਮਿਹਨਤ ਕਰਦੇ ਰਹੋ, ਤੁਹਾਡੀ ਮਿਹਨਤ ਇੱਕ ਦਿਨ ਆਪ ਬੋਲੂਗੀ, ਤੁਹਾਡੀ ਮਿਹਨਤ ਇੱਕ ਦਿਨ ਆਪ ਜਿਹੜੀ ਆ ਉਹ ਰੰਗ ਲਿਆਊਗੀ। ਬਾਈ ਕਹਿੰਦਾ ਕਿ ਕਬੱਡੀ ਦਾ ਜਨੂੰਨ, ਕਬੱਡੀ ਖੇਡਣ ਦਾ ਜਨੂੰਨ ਹੀ ਇੰਨਾ, ਭਾਵੇਂ ਕਈ ਵਾਰੀ ਮਾਪੇ ਵੀ ਕਹਿ ਦਿੰਦੇ ਆ ਕਿ ਭਾਈ ਆਪਾਂ ਆਰਥਿਕ ਤੌਰ 'ਤੇ ਐਡੇ ਮਜ਼ਬੂਤ ਜਾਂ ਐਡੇ ਚੰਗੇ ਆਰਥਿਕ ਤੌਰ 'ਤੇ ਨਹੀਂ ਹੈਗੇ, ਪਰ ਕਹਿੰਦਾ ਕਿ ਮੈਨੂੰ ਜਨੂੰਨ ਕਬੱਡੀ ਦਾ ਇੰਨਾ ਹੈ। ਵੱਡੀ ਗੱਲ ਇਹੀ ਆ ਕਿ ਜਿਵੇਂ ਕਹਿੰਦੇ ਕਿ ਅਪਾਹਜ ਹੋਣ ਤੋਂ ਬਾਅਦ ਵੀ ਕਬੱਡੀ ਜਿਹੜੀ ਆ, ਬਾਈ ਕਹਿੰਦਾ ਕਿ ਮੈਨੂੰ ਕਦੇ ਘਾਟ ਮਹਿਸੂਸ ਨਹੀਂ ਹੁੰਦੀ। ਸੋ ਇੱਦਾਂ ਦੇ ਨੌਜਵਾਨਾਂ ਨੂੰ ਸਲਾਮ ਵੀ ਆ, ਸਲੂਟ ਵੀ ਆ ਸਾਡਾ ਕਿ ਜਿਹੜੇ ਬੇਹਿੰਮਤ ਨਹੀਂ ਕਦੇ ਬਣਦੇ, ਹਿੰਮਤ ਜਨੂੰਨ ਜਿਹੜੀ ਆ ਉਹਦੇ ਨਾਲ ਭਰਪੂਰ ਰਹਿੰਦੇ ਆ। ਸੋ ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।